ਅਸੀਂ ਉਹ ਨਿੱਕਰ ਟੰਗੀ ਹੋਈ ਹੈ ਉਹਨਾਂ ਦੀ ਉੱਥੇ ਤੇ ਉਹਦੇ ਕਾਂਟਾ ਮਾਰਿਆ ਹੋਇਆ ਵੀ ਖਾਕੀ ਨਿੱਕਰ ਅਸੀਂ ਰਹਿਣ ਨਹੀਂ ਦੇਣੀ ਇੱਥੇ। ਉਹ ਅਸੀਂ ਅੱਜ ਵੀ ਕਹਿੰਦੇ ਆ ਵੀ ਆਹ ਵੀਸੀ ਤੇ ਆਹ ਪ੍ਰੋਫੈਸਰ ਤੇ ਜਿੰਨੇ ਵੀ ਅੱਜ ਇਸ ਯੂਨੀਵਰਸਿਟੀ ਵਿੱਚ ਅਧਿਕਾਰੀ ਨੇ, ਉਹਨਾਂ ਨੇ ਖਾਕੀ ਨਿੱਕਰ ਪਾਈ ਹੋਈ ਹੈ, ਤਾਂ ਹੀ ਉਹ ਇੱਥੇ ਬੈਠੇ ਨੇ। ਇੱਥੇ ABVP ਦਾ ਪ੍ਰਧਾਨ ਜਿੱਤਦਾ ਹੈ, ਇੱਥੇ ਅਨੁਰਾਗ ਠਾਕੁਰ ਨੂੰ ਬੁਲਾਉਂਦੇ ਨੇ। ਅਨੁਰਾਗ ਠਾਕੁਰ ਉਹ ਬੰਦਾ ਜਿਹਨੇ 2020 ਦੇ ਵਿੱਚ ਜਿਹੜੇ ਮੁਸਲਮਾਨ ਵਿਰੋਧੀ ਦੰਗੇ ਹੋਏ ਸੀ ਦਿੱਲੀ ਦੇ ਵਿੱਚ, ਉਦੋਂ ਨਾਅਰੇ ਲਵਾਏ ਸੀਗੇ ਵੀ "देश के गद्दारों को गोली मारो सालों को।" ਹੁਣ ਇਹਨਾਂ ਦੇ ਦੇਸ਼ ਲਈ ਦੇਸ਼ ਕੇ ਗੱਦਾਰ ਸਾਰੇ ਉਹ ਨੇ ਜਿਹੜੇ ਸਵਾਲ ਕਰਦੇ ਨੇ, ਮੁਸਲਮਾਨ ਨੇ ਤੇ ਜੋ ਲੋਕ ਸਵਾਲ ਕਰਦੇ ਨੇ। ਅਸੀਂ ਗੱਦਾਰ ਆ, ਇਹ ਕਹਿੰਦੇ ਨੇ ਵੀ ਸਾਨੂੰ ਗੋਲੀ ਮਾਰੋ। ਵੀ ਇਹ ਤਾਂ ਇਹੋ ਜਿਹੇ ਲੋਕਾਂ ਨੂੰ ਯੂਨੀਵਰਸਿਟੀ ਵਿੱਚ ਬੁਲਾ ਰਹੇ ਨੇ। ਕੱਲ੍ਹ ਤੋਂ ਪਹਿਲਾਂ ABVP ਦਾ ਇਹ ਸਟੈਂਡ ਸੀਗਾ ਵੀ ਇਹ ਜਿਹੜਾ ਫੈਸਲਾ ਬਹੁਤ ਚੰਗਾ ਹੈ। ਇਹ ਤਾਂ ਚੰਗਾ ਹੈ ਵੀ ਪਹਿਲੀ ਗੱਲ ਇੱਥੇ ਜਿਹੜੀ ਸੈਨੇਟ ਸੀਗੀ ਉਹ ਇਫੈਕਟਿਵ ਨਹੀਂ ਸੀਗੀ। ਕਹਿੰਦੇ ਫਿਰ ਤੁਸੀਂ ਤੇਜ਼ ਕਰੋ ਨਾ ਉਹਨਾਂ ਨੂੰ। ਜੇ ਉਹ ਇਫੈਕਟਿਵ ਨਹੀਂ ਹੈਗੇ, ਫਿਰ ਆਪਣੇ ਕੋਲ ਇਹ ਵੀ ਆਪਸ਼ਨ ਹੈਗੀ ਵੀ ਉਹਨਾਂ ਨੂੰ ਹਟਾ ਦਿਓ। ਹੁਣ ਸਲੋ ਕਿਵੇਂ ਨਹੀਂ ਹੈਗੇ, ਇਹਦੇ ਕਾਰਨਾਂ 'ਚ ਜਾਵਾਂਗੇ ਕਿ ਆਪਾਂ ਖਤਮ ਕਰ ਦਾਂਗੇ ਉਹਨੂੰ? ਹੁਣ ਆਪਾਂ ਕਹਿੰਦੇ ਵੀ ਲੋਕ ਸਭਾ ਅੱਜ ਆਪਣੀ ਕੰਮ ਨਹੀਂ ਕਰਦੀ, ਆਪਣੇ ਲੀਡਰ ਨਿਕੰਮੇ ਨੇ, ਸਾਰੇ ਨਿਕੰਮੇ ਨੇ, ਪਰ ਆਪਾਂ ਇਹ ਥੋੜ੍ਹੀ ਕਹਿੰਦੇ ਵੀ ਲੋਕਤੰਤਰ ਭੰਗ ਕਰ ਦਿਓ, ਖਤਮ ਕਰ ਦਿਓ, ਵੀ ਜਮਹੂਰੀਅਤ ਨੂੰ ਖਤਮ ਕਰ ਦਿਓ, ਆਪਾਂ ਨੂੰ ਤਾਨਾਸ਼ਾਹੀ ਚਾਹੀਦੀ ਹੈ ਇੱਥੇ। ਇਹ ਤਰਕ ਦਿੰਦੇ ਨੇ। ABVP ਦੇ ਪ੍ਰਧਾਨ ਦਾ, ਗੌਰਵ ਸੋਹਲ ਹੈ ਜਿਹੜਾ ਇੱਥੇ, ਉਹਦੀ ਵੀਡੀਓ ਆਉਂਦੀ ਹੈ ਵੀ ਜਿਵੇਂ ਭਾਜਪਾ RSS ਨੇ ਇੱਕ ਚਲਾਇਆ ਨੈਰੇਟਿਵ ਵੀ ਅਸੀਂ ਤਾਂ ਰੱਦ ਕਰਤਾ, ਜਿਵੇਂ ਕੱਲ੍ਹ ਆਇਆ ਨਾ ਵੀ ਪਹਿਲਾਂ ਰੱਦ ਕੀਤਾ, ਫਿਰ ਫੇਰ ਤੋਂ ਲੈ ਆਏ ਨੋਟੀਫਿਕੇਸ਼ਨ, ਵੀ ਗੱਲ ਬਦਲੀ ਨਹੀਂ, ਉੱਥੇ ਹੀ ਹੈ। ਬਸ ਆਪਣੀ ਸਫਾਈ ਦੇਣ ਲਈ ਵੀ ਅਸੀਂ ਰੱਦ ਕਰਤਾ ਹੋਇਆ। ਉਹੀ ABVP ਦਾ ਸਟੈਂਡ ਹੈ ਵੀ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਯੂਨੀਵਰਸਿਟੀ ਸਾਡੀ ਪੰਜਾਬ ਦੀ ਹੈ। ਉਹ ਤਾਂ ਇਹ ਵੀ ਕਹਿੰਦੇ ਵੀ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਇਹ ਵੀ ਉਹਨਾਂ ਨੇ ਨਾਅਰਾ ਲਾ ਲਿਆ। ਪਰ ਕੇਸ ਸਾਰੀਆਂ ਕਹਿਣ ਦੀਆਂ ਗੱਲਾਂ ਨੇ, ਉਹਨਾਂ ਦੇ ਜਿਹੜੇ ਸਟੇਟਮੈਂਟ ਨੇ ਉਹ ਵੀ ਮਜਬੂਰੀ ਚੋਂ ਹੀ ਆਏ ਨੇ।
ਇਹ ਕਹਿੰਦੇ ਵੀ ਸਾਡੇ ਸੀਐਮ ਸਾਹਿਬ ਦਾ ਦਬਕਾ ਹੀ ਬਹੁਤ ਹੈ ਤੇ ਉਹ ਦਬਕੇ ਦੀ ਜਿਹੜੀ ਫੂਕ ਨਿਕਲੀ ਹੈ, ਉਹ ਅਸੀਂ ਉਹਦਾ ਅੰਜਾਮ ਅਸੀਂ ਭੁਗਤ ਰਹੇ ਹਾਂ। ਉਹਨਾਂ ਨੇ ਚਲਾਤੀ ਖਬਰ, ਵੇਖੋ ਜੀ, ਮਤਲਬ ਸੀਐਮ ਸਾਹਿਬ ਨੇ ਸਖਤ ਸਟੈਂਡ ਲਿਆ ਤੇ ਇਹ ਮਸਲਾ ਹੱਲ ਹੋ ਗਿਆ। ਹੁਣ ਕੀ ਹੈ ਨਾ, ਉਹੀ ਗੱਲ ਪਹਿਲਾਂ ਵੀ ਅਸੀਂ ਕਹਿੰਦੇ ਵੀ ਇਹ ਫਰੈਂਡਲੀ ਮੈਚ ਹੈ ਇਹਨਾਂ ਦਾ। ਸਰਕਾਰ ਤੇ ਭਾਜਪਾ ਸਰਕਾਰ, ਸਾਰਾ ਪੰਜਾਬ ਇਹ ਤੋਂ ਗਵਾਹ ਹੈ। ਖੱਟਾ ਮਿੱਠਾ ਜਿਹਾ ਰਿਸ਼ਤਾ ਹੈਗਾ ਇਹਨਾਂ ਦਾ, ਹਨਾ, ਹਾਸੀਆਂ ਖੇਡੀਆਂ ਕਰਦੇ ਰਹਿੰਦੇ ਆ। ਕਦੇ ਜਾ ਕੇ ਪੈਰੀਂ ਹੱਥ ਲਾ ਆਉਂਦੇ ਆ, ਇੱਥੇ ਆ ਕੇ ਦੋ ਚਾਰ ਬੜ੍ਹਕਾਂ ਮਾਰਦੇ ਆ, ਉੱਥੇ ਜਾ ਕੇ ਮਾਫੀ ਮੰਗ ਲੈਂਦੇ ਆ ਨਾ।
ਜੇ ਪੂਰੀ ਤਰ੍ਹਾਂ ਇਹਨਾਂ ਨੇ ਕਬਜ਼ਾ ਕਰ ਲਿਆ ਤਾਂ ਇੱਕ ਸਭ ਤੋਂ ਵੱਡੀ ਤਰਾਸਦੀ ਇਹ ਹੋਊਗੀ ਵੀ ਸਾਡੀ 144 ਸਾਲ ਪੁਰਾਣੀ ਯੂਨੀਵਰਸਿਟੀ ਸਾਡੇ ਤੋਂ ਖੋਹੀ ਜਾਊਗੀ। ਇਸ ਕਰਕੇ ਅਸੀਂ ਵੀ ਪੂਰਾ ਜ਼ੋਰ ਲਾ ਰਹੇ ਹਾਂ, ਪੂਰਾ ਸੰਘਰਸ਼ ਜਦ ਤੱਕ ਸਾਡਾ ਖਤਮ ਨਹੀਂ ਹੁੰਦਾ, ਅਸੀਂ ਡਟੇ ਰਹਾਂਗੇ। ਕਿਉਂਕਿ ਹੁਣ ਸਾਡੀ ਲੜਾਈ ਦੇਖੋ ਸਿਰਫ ਇਹ ਨਹੀਂ ਹੈਗੀ ਵੀ ਨੋਟੀਫਿਕੇਸ਼ਨ ਜਿਹੜਾ 91 ਤੋਂ 31 ਮੈਂਬਰੀ ਸੈਨੇਟ ਵਾਲਾ ਹੈਗਾ ਉਹ ਵਾਪਸ ਹੋ ਜਾਏ। ਸਾਡੀ ਲੜਾਈ ਨਾਲ ਇਹ ਵੀ ਹੈਗੀ ਹੈ ਵੀ ਸੈਨੇਟ ਦੀਆਂ ਚੋਣਾਂ ਬਹਾਲ ਹੋਣ।
ਇਸ ਵੇਲੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਆ। ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲੱਗਿਆ ਹੋਇਆ। ਵੱਖੋ-ਵੱਖ ਜਥੇਬੰਦੀਆਂ ਇੱਕ ਝੰਡੇ ਦੇ ਹੇਠ ਇਹ ਮੋਰਚੇ ਜਿਹੜਾ ਹੈਗਾ ਉਹਨੂੰ ਲੀਡ ਕਰ ਰਹੀਆਂ ਨੇ। ਐਫੀਡੇਵਿਟ ਆਉਂਦਾ ਆ ਲੋਕਾਂ ਦੇ ਏਕੇ ਦੇ ਨਾਲ, ਸਟੂਡੈਂਟ ਜਥੇਬੰਦੀਆਂ ਦੇ ਏਕੇ ਦੇ ਨਾਲ ਉਹ ਵਾਪਸ ਹੁੰਦਾ ਆ, ਪਰ ਸੈਨੇਟ ਸਿੰਡੀਕੇਟ ਜਿਹੜੇ ਨੇ ਉਹਨੂੰ ਬਹਾਲ ਹਾਲੇ ਤੱਕ ਨਹੀਂ ਕੀਤਾ ਗਿਆ। ਇਹ ਕੱਲ੍ਹ ਸ਼ਸ਼ੋਪੰਜ ਜਿਹੜੀ ਆ ਜ਼ਰੂਰ ਪਾਈ ਗਈ। PSU ਲਲਕਾਰ ਦੇ ਸਟੂਡੈਂਟ ਆਗੂ ਮੇਰੇ ਨਾਲ ਨੇ, ਗੱਲਬਾਤ ਇਸ ਵਿਸ਼ੇ ਤੇ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਇੱਕ ਜ਼ਰੂਰ ਇਹ ਸਮਝਾ ਜ਼ਰੂਰ ਦਿਓ, ਜਿਵੇਂ ਤੁਸੀਂ ਬੈਠੇ ਹੋ, ਪ੍ਰੋਟੈਸਟ ਕਰ ਰਹੇ ਹੋ, ਇਹਦਾ ਮੁੱਖ ਕਾਰਨ ਜਿਹੜਾ ਆ ਉਹ ਕੀ ਹੈ?
ਇੱਕ ਤਾਂ ਇਹਦਾ ਮੁੱਖ ਕਾਰਨ ਇਹ ਹੈ ਵੀ ਅੱਜ ਜਿਹੜੀ ਯੂਨੀਅਨ ਸਰਕਾਰ ਹੈ ਭਾਜਪਾ RSS ਦੀ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਪੰਜਾਬ ਦੀ ਦਾਅਵੇਦਾਰੀ ਹੈ ਇਹਦੇ ਉੱਤੇ, ਉਹਦੇ ਉੱਤੇ ਬਹੁਤ ਵੱਡਾ ਹਮਲਾ ਬੋਲਿਆ, ਕਿਉਂਕਿ ਇੱਥੇ ਪੰਜਾਬ ਦੀ ਜਿਹੜੀ ਨੁਮਾਇੰਦਗੀ ਸੀਗੀ, ਰੈਪਰੈਜ਼ੈਂਟੇਸ਼ਨ ਸੀਗੀ, ਉਹਨੂੰ ਬਿਲਕੁਲ ਖਤਮ ਕਰ ਦਿੱਤਾ ਗਿਆ। ਉਹ ਕਿਵੇਂ ਕੀਤਾ? ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਫੈਸਲਾਕੁਨ ਅਦਾਰਾ ਹੁੰਦਾ ਹੈ, ਜਿਹੜੇ ਕਿ ਯੂਨੀਵਰਸਿਟੀ ਦੇ ਜੋ ਵੀ ਕਾਰਜ ਹੁੰਦੇ ਨੇ, ਜੋ ਵੀ ਯੂਨੀਵਰਸਿਟੀ ਨੇ ਕਰਨਾ ਹੁੰਦਾ, ਫੀਸਾਂ ਨੂੰ ਲੈ ਕੇ, ਹੋਸਟਲਾਂ ਨੂੰ ਲੈ ਕੇ, ਜੋ ਵੀ ਕੁਝ ਹੈਗਾ, ਉਹਦੇ ਬਾਰੇ ਫੈਸਲੇ ਹੁੰਦੇ ਆ, ਉਹਦੇ ਬਾਰੇ ਉੱਥੇ ਵਿਚਾਰ ਮਸ਼ਵਰਾ ਹੁੰਦਾ ਹੈ ਨਾ, ਵੀ ਡਿਬੇਟ ਹੁੰਦੀ ਹੈ, ਫਿਰ ਉਹਦੇ ਬਾਅਦ ਉਹ ਪਾਸ ਹੁੰਦਾ ਫੈਸਲਾ।
ਵਿਧਾਨ ਸਭਾ ਮੰਨੀ ਜਾਈਏ ਵੀ ਯੂਨੀਵਰਸਿਟੀ ਵਿਧਾਨ ਸਭਾ ਹੁੰਦੀ ਹੈ।
ਤੁਸੀਂ ਮੰਨ ਸਕਦੇ ਹੋ, ਹਾਂ, ਤੁਸੀਂ ਮੰਨ ਸਕਦੇ ਹੋ। ਉਹਦੇ ਵਿੱਚ 91 ਮੈਂਬਰ ਹੁੰਦੇ ਸੀ, 91 ਚੋਂ 48 ਇਲੈਕਟਡ ਹੁੰਦੇ ਸੀਗੇ। ਹੁਣ ਇਹਨਾਂ ਚੋਂ ਯੂਨੀਵਰਸਿਟੀ ਦੇ ਸਾਬਕਾ ਵਿਦਿਆਰਥੀ ਵੀ ਹੁੰਦੇ ਨੇ ਜਿਹੜੇ ਇਲੈਕਟਡ ਹੁੰਦੇ ਨੇ, ਜਿਹੜੇ ਕਾਲਜ ਜੁੜੇ ਹੋਏ ਨੇ ਯੂਨੀਵਰਸਿਟੀ ਦੇ ਨਾਲ, 202 ਕਾਲਜ ਨੇ, ਉਹਨਾਂ ਦੇ ਕੁਝ ਕੁ ਪ੍ਰੋਫੈਸਰ, ਐਸੋਸੀਏਟ ਪ੍ਰੋਫੈਸਰ ਹੁੰਦੇ ਸੀਗੇ, ਕੁਝ ਪ੍ਰਿੰਸੀਪਲ ਹੁੰਦੇ ਸੀ। ਟੋਟਲ ਗਿਣਤੀ 48 ਸੀਗੀ ਜਿਹੜੇ ਇਲੈਕਟਡ ਸੀਗੇ, ਨੋਮੀਨੇਟਡ ਘੱਟ ਸੀਗੇ, ਉਹ 36 ਸੀਗੇ। ਇਹਨਾਂ ਨੇ ਹੁਣ ਬਦਲ ਕੇ ਕੀ ਕੀਤਾ? ਇਹਨਾਂ ਨੇ ਕੀਤਾ ਵੀ ਜਿਹੜੇ 91 ਮੈਂਬਰੀ ਸੈਨੇਟ ਸੀਗੀ ਉਹਨੂੰ ਘਟਾ ਕੇ 31 ਮੈਂਬਰੀ ਕਰਤਾ, 60 ਮੈਂਬਰ ਸਿੱਧੇ ਕੱਟਤੇ। ਤੇ ਉਹਨਾਂ ਨੇ ਘਟਾਇਆ ਕੌਣ ਹੈ? ਜਿਹੜੇ ਇਲੈਕਟਡ ਸੀਗੇ। ਤੁਸੀਂ ਦੇਖੋ, ਇਲੈਕਟਡ ਦੀ ਗਿਣਤੀ ਟੋਟਲ ਵਿੱਚ ਘਟਾਈ ਹੈ, ਜਿਹੜੇ ਪ੍ਰੋਫੈਸਰ ਸੀਗੇ ਕਾਲਜਾਂ ਤੋਂ ਆਉਂਦੇ ਉਹ ਘਟਾਤੇ, ਪ੍ਰਿੰਸੀਪਲ ਘਟਾਤੇ। ਸਭ ਤੋਂ ਵੱਡਾ ਹਮਲਾ ਇਹਨਾਂ ਨੇ ਇਹ ਬੋਲਿਆ ਵੀ ਜਿਹੜੀ ਗ੍ਰੈਜੂਏਟ ਕਨਸਟੀਟੂਐਂਸੀ ਸੀਗੀ, ਮਤਲਬ ਇੱਥੋਂ ਦੇ ਸਾਬਕਾ ਵਿਦਿਆਰਥੀ ਚੋਣਾਂ ਲੜ ਸਕਦੇ ਸੀਗੇ ਤੇ ਉਹ ਚੋਣਾਂ ਵਿੱਚ ਭਾਗ ਲੈ ਸਕਦੇ ਨੇ, ਉਹ ਵੋਟ ਪਾ ਸਕਦੇ ਨੇ ਵੀ ਅਸੀਂ ਸੈਨੇਟ ਵਿੱਚ ਕਿਹੜਾ ਸਾਬਕਾ ਵਿਦਿਆਰਥੀ ਭੇਜਣਾ ਚਾਹੁੰਦੇ ਹਾਂ ਜੋ ਸਾਡੀ ਨੁਮਾਇੰਦਗੀ ਇੱਥੇ ਕਰੇ, ਪੰਜਾਬ ਦੀ ਨੁਮਾਇੰਦਗੀ ਇਸ ਸੈਨੇਟ ਦੇ ਵਿੱਚ ਕਰੇ, ਤਾਂ ਕਿ ਪੰਜਾਬ ਯੂਨੀਵਰਸਿਟੀ ਦੇ ਫੈਸਲੇ ਜੋ ਹੋ ਰਹੇ ਨੇ ਉਹ ਪੰਜਾਬ ਦੇ ਹੱਕ ਵਿੱਚ ਹੋਣ, ਵਿਦਿਆਰਥੀਆਂ ਦੇ ਹੱਕ ਵਿੱਚ ਹੋਣ, ਇਸ ਖਿੱਤੇ ਦੇ ਹੱਕ ਵਿੱਚ ਹੋਣ। ਤੇ ਉਹ ਖਤਮ ਕਰਨ ਦੇ, ਮਤਲਬ ਇਹ 15 ਮੈਂਬਰ ਹੁੰਦੇ ਸੀ ਪਹਿਲਾਂ ਤੇ ਇਹਨਾਂ ਨੇ 15 ਤੋਂ 0 ਕਰ ਦਿੱਤੇ। ਤੁਸੀਂ ਦੇਖੋ ਵੀ ਇੱਕ ਨੁਮਾਇੰਦਗੀ ਜਿਹੜੀ ਖਤਮ ਕਰਨੀ ਹੁੰਦੀ ਹੈ ਉਹ ਇਹਨਾਂ ਨੇ ਕਿਸ ਤਰ੍ਹਾਂ ਕੀਤੀ ਹੈ ਵੀ ਹੁਣ ਇੱਥੇ ਜਿਹੜੇ ਵੀ ਲੋਕ ਆਉਣਗੇ 31 ਮੈਂਬਰ, ਉਹ ਕਿਵੇਂ ਆਉਣਗੇ? ਉਹ ਸਾਰੇ ਨੋਮੀਨੇਟ ਹੋਣਗੇ, ਉਹ ਸਾਰੇ ਸੰਘ ਤੋਂ ਉੱਤੋਂ ਤੈਅ ਹੋ ਕੇ ਆਉਣਗੇ, ਉਹਨਾਂ ਦੀ ਕੋਈ ਜਮਹੂਰੀ ਪ੍ਰੋਸੈਸ ਨਹੀਂ ਹੈਗਾ ਹੁਣ ਉਹਨੂੰ ਚੁਣਨ ਦਾ। ਤੇ ਇਹਦੇ ਨਾਲ ਨਾਲ ਦੇਖੋ ਵੀ ਇਹਨਾਂ ਨੇ ਹੁਣ ਕੀ ਕੀਤਾ, ਜਿਹੜੇ ਕਾਲਜ ਦੇ ਪ੍ਰਿੰਸੀਪਲ, ਪ੍ਰੋਫੈਸਰ, ਉਹਨਾਂ ਦੀ ਗਿਣਤੀ ਘਟਾਈ ਹੈ, ਉਹ ਵੀ ਹੁਣ ਕਿਵੇਂ ਆਉਣਗੇ? ਉਹ ਇਹ ਸੈਨੇਟ ਤੈਅ ਕਰੂਗੀ ਵੀ ਕੌਣ ਆਊਗਾ, ਇਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਉਹ ਸੈਨੇਟ ਦੇ ਮੈਂਬਰ ਵੀ ਨਹੀਂ ਬਣਨਗੇ। ਹੁਣ ਇਹ ਜਿਹੜੀ ਸੰਘੀ ਸੈਨੇਟ ਹੋਊਗੀ, ਤੁਸੀਂ ਹਾਲ ਦੇਖੋ ਵੀ ਸੰਘੀ ਸੈਨੇਟ ਦੀ ਮਨਜ਼ੂਰੀ ਦੇ ਬਿਨਾਂ ਨਵੇਂ ਪ੍ਰੋਫੈਸਰ ਆਉਣੇ ਨੇ, ਫੀਸਾਂ ਵਧਾਉਣੀਆਂ ਨੇ, ਕੁਝ ਵੀ ਯੂਨੀਵਰਸਿਟੀ 'ਚ ਨਵਾਂ ਕਰਨਾ ਹੈ ਇਹਨਾਂ ਨੇ ਕਰਨਾ। ਤੇ ਤੁਸੀਂ ਇੱਕ ਤਰ੍ਹਾਂ ਨਾਲ ਸੋਚੋ ਵੀ ਯੂਨੀਵਰਸਿਟੀ ਜਿਹੜੀ ਹੈਗੀ ਹੈ ਉਹ ਸੰਘੀਆਂ ਦੇ ਹੱਥ ਵਿੱਚ ਜਾ ਚੁੱਕੀ ਹੈ। ਕੇਂਦਰ ਸਰਕਾਰ ਨੇ ਆਪਣੇ ਤੋਂ, ਯਾਨੀ ਆਪਣੀ 144 ਸਾਲ ਪੁਰਾਣੀ ਯੂਨੀਵਰਸਿਟੀ ਖੋਈ ਹੈ। ਮਸਲਾ ਇਹ ਹੈ ਕਿ ਪੰਜਾਬ ਦੇ ਨਾਲ ਇਹਦੇ ਯੂਨੀਵਰਸਿਟੀ ਦੇ ਨਾਲ ਲੱਗਦੇ 202 ਕਾਲਜ ਨੇ, ਉਹਨਾਂ ਦੀ ਨੁਮਾਇੰਦਗੀ ਹੁਣ ਪੰਜਾਬ ਨਾਲ ਪੰਜਾਬ ਦੀ ਹੋਊਗੀ ਕਿ ਸੈਂਟਰ ਕਰੂਗੀ? ਉਹਨਾਂ ਨੂੰ ਕੌਣ ਕੰਟਰੋਲ ਕਰੂਗਾ? ਉਹਨਾਂ ਦਾ ਸਿਲੇਬਸ ਹੈ, ਉਹਨਾਂ ਦੇ ਪ੍ਰੋਫੈਸਰ ਕਿੱਥੋਂ ਆ ਰਹੇ ਨੇ, ਉਹਨਾਂ ਨੂੰ ਕੀ ਪੜ੍ਹਾਇਆ ਜਾ ਰਿਹਾ, ਉਹਨਾਂ ਦੀ ਫੀਸਾਂ ਕਿੰਨੀਆਂ ਨੇ, ਕਿਹੜੇ ਕੋਰਸ ਪੜ੍ਹਾਏ ਜਾ ਰਹੇ ਨੇ। ਹੁਣ ਤੁਸੀਂ ਹਾਲ ਦੇਖੋ, ਜਿਹੜੀ ਇਹਨਾਂ ਦੀ ਇੱਕ ਨੀਤੀ ਹੈ ਹਿੰਦੀ ਹਿੰਦੂ ਹਿੰਦੁਸਤਾਨ ਦੀ, ਉਹਦੇ ਵਿੱਚ ਜਿਵੇਂ ਮਨੁਸਮ੍ਰਿਤੀ ਲਾਗੂ ਕਰਦੇ ਨੇ ਜਾਂ ਬਹੁਤ ਅੰਧ ਵਿਸ਼ਵਾਸ ਪੈਦਾ ਕਰਦੇ ਨੇ, ਪੜ੍ਹਾਉਂਦੇ ਵੀ ਨੇ। ਪੰਜਾਬ ਯੂਨੀਵਰਸਿਟੀ ਦੇ ਹੁਸ਼ਿਆਰਪੁਰ ਜਿਹੜਾ ਰੀਜਨਲ ਸੈਂਟਰ ਹੈ, ਉੱਥੇ ਇਹਨਾਂ ਨੇ ਕਰਮਕਾਂਡ ਦਾ ਕੋਰਸ ਇੰਟਰੋਡਿਊਸ ਕੀਤਾ ਹੋਇਆ।
ਮਤਲਬ ਇਹਨਾਂ ਦੀ ਨੀਤੀ ਹੈ ਇਹ। ਤੁਸੀਂ ਦੇਖੋ ਵੀ ਇਹ ਜੇ ਸੈਨੇਟ ਇੱਥੇ ਲਾਗੂ ਹੋ ਜਾਂਦੀ 31 ਮਈ, ਤਾਂ ਇਹਦੇ ਬਹੁਤ ਜ਼ਿਆਦਾ ਖਤਰਨਾਕ ਆਪਾਂ ਨੂੰ ਜਿਹੜੇ ਕਨਸੀਕੁਐਂਸਸ ਨੇ ਉਹ ਦੇਖਣੇ ਪੈਣੇ ਨੇ। ਇਸ ਕਰਕੇ ਜ਼ਰੂਰੀ ਹੈ ਵੀ ਕੁੱਲ ਵਿੱਚ ਇਸ ਯੂਨੀਵਰਸਿਟੀ ਦੇ ਕੇਂਦਰੀਕਰਨ ਦੇ ਨਾਲ ਤਿੰਨ ਤਿੰਨ ਮਸਲੇ ਨੇ, ਕੇਂਦਰੀਕਰਨ ਦਾ, ਨਿੱਜੀਕਰਨ ਦਾ ਤੇ ਭਗਵਾਕਰਨ ਦਾ, ਤੇ ਤਿੰਨੇ ਇਕੱਠੇ ਹੋਣਗੇ, ਇੱਕ ਕੜੀ ਵਿੱਚ ਹੋਣਗੇ।
ਜੀ। ਹੂੰ ਹੂੰ
ਕੇਂਦਰੀਕਰਨ ਦੇ ਨਾਲ ਕੀ ਹੋਊਗਾ ਵੀ ਕੇਂਦਰੀਕਰਨ ਕੇਂਦਰ ਦੇ ਹੱਥ ਵਿੱਚ ਆ ਜਾਊਗੀ, ਤਾਂ ਇਹਨੂੰ ਵੇਚਣਾ ਬਹੁਤ ਸੌਖਾ ਹੈ।
ਹੂੰ
ਜਿਵੇਂ ਅੱਜ ਉਹਨਾਂ ਨੂੰ ਮਤਲਬ NEP, ਨਵੀਂ ਸਿੱਖਿਆ ਨੀਤੀ 2020 ਜੋ ਲੈ ਕੇ ਆਏ ਸੀ, ਉਹਦੇ ਤਹਿਤ ਲਗਾਤਾਰ ਕਰ ਹੀ ਰਹੇ ਨੇ ਵੀ ਇੱਥੇ ਨਵੇਂ ਨਵੇਂ ਜਿਹੜੇ ਡਿਪਾਰਟਮੈਂਟ ਖੋਲ੍ਹ ਰਹੇ ਨੇ, ਉਹਨੂੰ ਕਹਿੰਦੇ ਸੈਲਫ ਫਾਈਨਾਂਸ ਕੋਰਸ।
ਹੂੰ ਜੀ।
ਵੀ ਸੈਲਫ ਫਾਈਨਾਂਸ ਮਤਲਬ ਵੀ ਉਹਨੂੰ ਅਸੀਂ ਪੈਸਾ ਕੋਈ ਨਹੀਂ ਦੇਣਾ, ਉਸ ਡਿਪਾਰਟਮੈਂਟ ਨੇ ਆਪਣੇ ਪੈਸੇ ਆਪ ਹੀ ਕੱਢਣੇ ਆ, ਜਿਵੇਂ ਉਹ ਕੋਈ ਬਿਜ਼ਨਸ ਖੜ੍ਹਾ ਕੀਤਾ ਹੁੰਦਾ। ਤੇ ਇੱਥੇ ਬਿਜ਼ਨਸ ਚੱਲ ਰਿਹਾ।
ਹੂੰ
ਸਾਡੇ ਯੂਨੀਵਰਸਿਟੀ ਦੇ ਵਿੱਚ ਇੱਕ 5 ਸਾਲਾ ਵਿਭਾਗ ਹੈ, 5 ਸਾਲਾ ਲਾਅ ਵਿਭਾਗ ਹੈ, ਉਹਨੇ ਪਿਛਲੇ ਸਾਲ ਯੂਨੀਵਰਸਿਟੀ ਨੂੰ 9 ਕਰੋੜ ਕਮਾ ਕੇ ਦਿੱਤਾ।
ਹੂੰ
ਉਹਨੂੰ 9 ਕਰੋੜ ਕਿੱਥੇ ਗਿਆ, ਕਿਹਦੀ ਜੇਬ 'ਚ ਗਿਆ, ਕਿਹਨੂੰ ਦਿੱਤਾ, ਕੁਛ ਨਹੀਂ ਪਤਾ ਉਹਦੀ ਕੋਈ ਟਰਾਂਸਪੇਰੈਂਸੀ ਨਹੀਂ ਹੈ ਆਪਣੇ ਕੋਲ।
ਹੂੰ
ਤੇ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੇ ਡਿਪਾਰਟਮੈਂਟ ਹੋਰ ਖੁੱਲ੍ਹਣਗੇ।
ਹੂੰ
ਤੁਸੀਂ ਦੇਖੋ ਵੀ ਸਾਡਾ ਸਿਲੇਬਸ ਬਦਲਿਆ ਜਾਊਗਾ, ਸਾਡੇ ਕੋਰਸ ਬਦਲੇ ਜਾਣਗੇ, ਸਾਡੇ ਪ੍ਰੋਫੈਸਰ ਕੌਣ ਆ ਰਹੇ ਨੇ ਉਹ ਬਦਲਿਆ ਜਾਊਗਾ।
ਹੂੰ ਹੂੰ
ਉਹਦੇ ਨਾਲ ਨਾਲ ਸਾਡੀਆਂ ਫੀਸਾਂ ਨੇ ਵੀ ਤੁਸੀਂ ਪੜ੍ਹਾ ਲਓਗੇ ਆਪਣੇ ਬੱਚੇ, ਆਉਣ ਵਾਲੀ ਪੀੜ੍ਹੀ ਕੀ ਮਤਲਬ 4-4 ਲੱਖ ਦੀ BA ਕਰ ਲੂਗੀ ਇੱਥੇ, ਇੱਕ ਸਾਲ ਦੀ 1 ਲੱਖ ਦੀ ਫੀਸ? ਹੁਣ GNDU ਹੋ ਹੀ ਗਿਆ ਇਹ ਹਾਲ, ਵੀ ਆਪਾਂ ਚਾਹੁੰਦੇ ਆ ਵੀ ਇਹਦਾ ਵੀ ਇਹ ਹਾਲ ਹੋਵੇ।
ਬਿਲਕੁਲ।
ਤਾਂ ਇਹ ਮਤਲਬ ਤਿੰਨੇ ਚੀਜ਼ਾਂ ਨਾਲ ਜੁੜੀਆਂ ਹੋਈਆਂ ਨੇ।
ਹੂੰ। ਤਾਂ ਲੱਗਦਾ ਕਿ ਆਮ, ਕਿਉਂਕਿ ਉਹ ਬੱਚੇ ਹੁੰਦੇ ਨੇ ਜਿਹੜੇ ਆਮ ਪਰਿਵਾਰਾਂ ਤੋਂ ਆਉਂਦੇ ਨੇ, ਕਿਉਂਕਿ ਜਿਹੜੇ ਮਹਿੰਗੀਆਂ ਯੂਨੀਵਰਸਿਟੀਆਂ, ਮਹਿੰਗੇ ਕਾਲਜਾਂ ਦੇ ਵਿੱਚ ਨਹੀਂ ਪੜ੍ਹ ਸਕਦੇ, ਲੱਗਦਾ ਕਿ ਆਮ ਘਰਾਂ ਤੋਂ ਐਜੂਕੇਸ਼ਨ ਦੂਰ ਕਰਨਾ ਇਹ ਵੀ ਇੱਕ ਕਾਰਨ ਇਹਦਾ ਹੋ ਸਕਦਾ ਕਿ ਤਾਂ ਜੋ ਕੋਈ ਵੀ ਆਮ ਪਰਿਵਾਰ ਤੱਕ ਐਜੂਕੇਸ਼ਨ ਜਿਹੜੀ ਪਹੁੰਚ ਹੀ ਨਾ ਸਕੇ।
ਇਹ ਬਹੁਤ ਸੋਚਿਆ ਸਮਝਿਆ ਕਾਰਨ ਹੈ ਜੀ, ਕਿਉਂਕਿ ਇਹ ਚਾਹੁੰਦੇ ਨੇ ਵੀ ਲੋਕ ਪੜ੍ਹਨ ਨਾ, ਜੇ ਲੋਕ ਪੜ੍ਹਨਗੇ ਤਾਂ ਲੋਕ ਸਵਾਲ ਕਰਨਗੇ।
ਹੂੰ
ਇਹ ਚਾਹੁੰਦੇ ਵੀ ਸਾਨੂੰ ਕੋਈ ਸਵਾਲ ਕਰੇ ਨਾ, ਤਾਂ ਇਹ ਚਾਹੁੰਦੇ ਵੀ ਉਹਨੇ ਜੋਗੇ ਨਾ ਰਹਿਣ ਲੋਕ, ਵੀ ਜਿਹੜੇ ਵੀ ਨਵੇਂ ਵਿਦਿਆਰਥੀ ਆਉਂਦੇ ਨੇ, ਜਿਵੇਂ ਹੁਣ ਨਵੇਂ ਨਵੇਂ ਵੋਕੇਸ਼ਨਲ ਕੋਰਸ ਬਹੁਤ ਲੈ ਕੇ ਆ ਰਹੇ ਨੇ ਇਹ, ਵੀ ਤੁਸੀਂ ਕੋਈ ਸਕਿੱਲ ਸਿੱਖੋ, ਸਾਡੇ ਲਈ ਮਜ਼ਦੂਰੀ ਕਰੋ, ਸਾਡੇ ਲਈ ਕੰਮ ਕਰੋ, ਸਾਡੇ ਲਈ ਬਹੁਤ ਬੇਸਿਕ ਲੈਵਲ ਦੇ ਕੰਮ ਕਰੋ।
ਹੂੰ ਹੂੰ ਹੂੰ
ਅਸੀਂ ਤੁਹਾਨੂੰ ਜਿਹੜੇ ਕੋਈ ਇੰਟੈਲੈਕਚੁਅਲ ਕੰਮ ਨੇ, ਇੱਕ ਬੌਧਿਕ ਕੰਮ ਨੇ, ਅਸੀਂ ਨਹੀਂ ਚਾਹੁੰਦੇ ਉਹ ਕਰਨ। ਜਿਵੇਂ ਦੇਖੋ ਹੁਣ ਨਵੀਂ ਕੋਈ ਰਿਸਰਚ ਹੁੰਦੀ ਹੈ, ਉਹਦੇ ਜਿਹੜੇ ਟੌਪਿਕ ਨੇ ਉਹ ਜੇ ਇਹਨਾਂ ਨੂੰ ਸਵਾਲ ਕਰਦੇ ਹੁਣ ਇਹ ਅਪਰੂਵ ਨਹੀਂ ਕਰਦੇ।
ਹੂੰ
ਇਸ ਯੂਨੀਵਰਸਿਟੀ ਦੇ ਵਿੱਚ ਹੋਰਾਂ ਥਾਵਾਂ 'ਤੇ ਵੀ ਹੁੰਦਾ, ਇੱਥੇ ਵੀ ਹੁੰਦਾ।
ਹੂੰ ਹੂੰ
ਇੱਥੇ ਕਈ ਪ੍ਰੋਗਰਾਮ ਹੁੰਦੇ ਨੇ ਜਿੱਥੇ ਇਹ ਸ਼ਰੇਆਮ RSS Bhajpa ਦੀ ਨੀਤੀ ਬਾਰੇ ਗੱਲ ਕਰਦੇ ਨੇ, ਮਨੁਸਮ੍ਰਿਤੀ ਬਾਰੇ ਗੱਲ ਕਰਦੇ ਨੇ, ਸਤੀ ਪ੍ਰਥਾ ਨੂੰ ਡਿਫੈਂਡ ਕਰਦੇ ਨੇ ਇੱਥੇ ਖੜ੍ਹ ਖੜ੍ਹ ਕੇ।
ਹੂੰ ਹੂੰ ਹੂੰ
ਮਤਲਬ ਇਸ ਯੂਨੀਵਰਸਿਟੀ ਦੇ ਵਿੱਚ ਇੱਕ ਜਦੋਂ ਇੱਥੇ ABVP ਦਾ ਪ੍ਰਧਾਨ ਜਿੱਤਦਾ, ਉਦੋਂ ਇਹ ਕੀ ਕਰਦੇ ਨੇ ਵੀ ਇੱਥੇ ਅਨੁਰਾਗ ਠਾਕੁਰ ਨੂੰ ਬੁਲਾਉਂਦੇ ਨੇ।
ਹੂੰ
ਅਨੁਰਾਗ ਠਾਕੁਰ ਉਹ ਬੰਦਾ ਜਿਹਨੇ 2020 ਦੇ ਵਿੱਚ ਜਿਹੜੇ ਮੁਸਲਮਾਨ ਵਿਰੋਧੀ ਦੰਗੇ ਹੋਏ ਸੀ ਦਿੱਲੀ ਦੇ ਵਿੱਚ, ਉਦੋਂ ਨਾਅਰੇ ਲਵਾਏ ਸੀਗੇ ਵੀ ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ।
ਹੂੰ
ਹੁਣ ਇਹਨਾਂ ਦੇ ਦੇਸ਼ ਲਈ ਦੇਸ਼ ਕੇ ਗੱਦਾਰ ਸਾਰੇ ਉਹ ਨੇ ਜਿਹੜੇ ਸਵਾਲ ਕਰਦੇ ਨੇ, ਮੁਸਲਮਾਨ ਨੇ ਤੇ ਜੋ ਲੋਕ ਸਵਾਲ ਕਰਦੇ ਨੇ, ਅਸੀਂ ਗੱਦਾਰ ਹਾਂ, ਇਹ ਕਹਿੰਦੇ ਨੇ ਵੀ ਸਾਨੂੰ ਗੋਲੀ ਮਾਰੋ।
ਹੂੰ
ਵੀ ਇਹ ਤਾਂ ਇਹੋ ਜਿਹੇ ਲੋਕਾਂ ਨੂੰ ਯੂਨੀਵਰਸਿਟੀ ਵਿੱਚ ਬੁਲਾ ਰਹੇ ਨੇ।
ਹੂੰ ਹੂੰ
ਤਾਂ ਇਹ ਅੱਜ ਬਹੁਤ ਖਤਰਨਾਕ ਚੀਜ਼ ਹੈ ਵੀ ਜੇ ਸੰਘ ਇਸ ਯੂਨੀਵਰਸਿਟੀ ਨੂੰ ਜਿਸ ਤਰ੍ਹਾਂ ਹਥਿਆਉਣ ਤੇ ਲੱਗਿਆ ਹੋਇਆ, ਜੇ ਪੂਰੀ ਤਰ੍ਹਾਂ ਇਹਨਾਂ ਨੇ ਕਬਜ਼ਾ ਕਰ ਲਿਆ, ਤਾਂ ਇੱਕ ਸਭ ਤੋਂ ਵੱਡੀ ਤਰਾਸਦੀ ਇਹ ਹੋਊਗੀ ਵੀ ਸਾਡੀ 144 ਸਾਲ ਪੁਰਾਣੀ ਯੂਨੀਵਰਸਿਟੀ ਸਾਡੇ ਤੋਂ ਖੋਹੀ ਜਾਊਗੀ।
ਹੂੰ
ਮਤਲਬ ਇਹ ਯੂਨੀਵਰਸਿਟੀ ਲੋਕਾਂ ਨੇ ਲਾਹੌਰ ਵਿੱਚ ਵੰਡ ਤੋਂ ਪਹਿਲਾਂ 1882 ਦੇ ਵਿੱਚ ਉਸਾਰੀ ਸੀਗੀ।
ਬਿਲਕੁਲ।
ਮਤਲਬ ਉਦੋਂ ਇੱਥੇ ਦੇ ਕਾਲਜਾਂ ਲਈ ਕੋਈ ਯੂਨੀਵਰਸਿਟੀ ਨਹੀਂ ਸੀ, ਇਹ ਇੱਥੇ ਦੇ ਕਾਲਜ ਕਲਕੱਤੇ ਯੂਨੀਵਰਸਿਟੀ ਨਾਲ ਅਫੀਲੀਏਟਡ ਸੀਗੇ।
ਹੂੰ
ਤਾਂ ਭਾਸ਼ਾ ਨਹੀਂ ਮਿਲਦੀ ਸੀ, ਸੱਭਿਆਚਾਰ ਨਹੀਂ ਮਿਲਦਾ ਸੀਗਾ ਤੇ ਦੂਰ ਬਹੁਤ ਸੀ, ਇਸ ਕਰਕੇ ਜ਼ਰੂਰਤ ਸੀਗੀ। ਇੱਥੋਂ ਦੇ ਲੋਕਾਂ ਨੇ ਬਹੁਤ ਕਰੀਬ 20 ਸਾਲ ਇੱਕ ਸੰਘਰਸ਼ ਚਲਾਇਆ ਸੀਗਾ। ਉਹਦੇ ਤੋਂ ਬਾਅਦ ਜਿਵੇਂ ਅੰਗਰੇਜ਼ੀ ਸਰਕਾਰ ਸੀਗੀ, ਉਹ ਨਹੀਂ ਮੰਨੇ, ਪਰ ਲੋਕਾਂ ਨੇ ਲੋੜ ਸਮਝੀ, ਲੋਕਾਂ ਨੇ ਆਪ ਪੈਸੇ ਇਕੱਠੇ ਕੀਤੇ, ਲੋਕਾਂ ਨੇ ਜ਼ਮੀਨ ਦਿੱਤੀ ਆਪਣੀ। ਉਹਦੇ ਤੋਂ ਬਾਅਦ ਯੂਨੀਵਰਸਿਟੀ ਉਸਾਰੀ ਸੀ 1882 ਦੇ ਵਿੱਚ। ਫਿਰ ਸਰਕਾਰ ਕੀ ਕਰਦੀ ਹੈ? ਆਪਣੇ ਨਾਲ ਵੰਡ ਕਰ ਦਿੰਦੀ ਹੈ ਵੀ ਹੁਣ ਪੰਜਾਬ ਨਾਲ ਧੱਕਾ, ਤੁਸੀਂ ਦੇਖੋ ਪੰਜਾਬ ਨਾਲ ਇੱਕ ਲਗਾਤਾਰ ਧੱਕਾ ਚੱਲਿਆ ਵੀ ਵੰਡ ਹੁੰਦੀ ਹੈ ਪਹਿਲਾਂ, ਹੈ ਨਾ, ਵੀ ਯੂਨੀਵਰਸਿਟੀ ਵੀ ਅੱਧੀ ਉੱਧਰ ਰਹਿ ਜਾਂਦੀ ਹੈ, ਨਹੀਂ ਤਾਂ ਅਜੇ ਲਾਹੌਰ ਵਿੱਚ ਹੀ ਹੋਣੀ ਸੀਗੀ, ਇੱਥੇ ਹੋਣੀ ਨਹੀਂ ਸੀ। ਯੂਨੀਵਰਸਿਟੀ ਉੱਥੇ ਰਹਿ ਜਾਂਦੀ ਹੈ ਵੀ ਫਿਰ ਯੂਨੀਵਰਸਿਟੀ ਇੱਥੇ ਲੈ ਕੇ ਆਉਂਦੇ ਨੇ, ਯੂਨੀਵਰਸਿਟੀ ਦੇ ਦੋ ਟੋਟੇ ਹੁੰਦੇ ਨੇ ਉਹਦੇ ਨਾਲ। ਉਹਦੇ ਤੋਂ ਬਾਅਦ ਤੁਸੀਂ ਦੇਖੋ ਪਾਣੀਆਂ ਦਾ ਮਸਲਾ, ਉਹ ਖੋਇਆ ਜਾਂਦਾ। 66 ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਕੀ ਹੁੰਦਾ ਵੀ ਪੰਜਾਬ ਤੋਂ ਪੰਜਾਬੀ ਬੋਲਦੇ ਇਲਾਕੇ ਖੋਏ ਜਾਂਦੇ ਨੇ, ਪੰਜਾਬ ਯੂਨੀਵਰਸਿਟੀ ਖੋਈ ਜਾਂਦੀ ਹੈ ਤੇ ਚੰਡੀਗੜ੍ਹ ਖੋਇਆ ਜਾਂਦਾ। ਹੁਣ ਜਿੱਥੇ ਇਸ ਵੇਲੇ ਆਪਾਂ ਖੜੇ ਆ, ਇਹ ਪੁਆਧ ਦਾ ਪਿੰਡ ਸੀਗਾ ਕਾਂਜੀ ਮਾਜਰਾ। ਇਹ ਪਿੰਡ ਸੀਗਾ, ਇੱਥੇ ਲੋਕ ਵਸਦੇ ਸੀਗੇ। ਹੁਣ ਉਹ ਲੋਕ ਕਿੱਥੇ ਨੇ? ਉਹਨਾਂ ਨੂੰ ਬੇਘਰ ਕਰਕੇ ਕੋਈ ਘਰ ਨਹੀਂ ਦਿੱਤਾ, ਕੋਈ ਮੁਆਵਜ਼ਾ ਨਹੀਂ ਦਿੱਤਾ। ਹੁਣ ਤੁਸੀਂ ਦੇਖਦੇ ਹੋ ਚੰਡੀਗੜ੍ਹ ਸਿਟੀ ਬਿਊਟੀਫੁਲ, ਇਹਦੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ, ਇਹਦੇ ਬਹੁਤ ਸੋਹਣੇ ਸੋਹਣੇ ਕੁਆਟਰ ਨੇ, ਪਰ ਇੱਥੇ ਕਦੇ ਲੋਕ ਵਸਦੇ ਸੀਗੇ? ਕੋਈ ਹੋਰ ਲੋਕ ਵਸਦੇ ਸੀ ਜੋ ਇੱਥੇ ਪਹਿਲਾਂ, ਮਤਲਬ ਜਿਹੜੇ ਇਹਦੇ ਓਰੀਜਨਲ ਜਿਹੜੇ ਵਾਸੀ ਸੀਗੇ, ਉਹਨਾਂ ਦਾ ਕੀ ਕੀਤਾ? ਪਰਾਂ ਮਾਰੇ ਸਰਕਾਰ ਨੇ ਉਹਨਾਂ ਨੂੰ। ਤਾਂ ਲਗਾਤਾਰ ਇੱਕ ਧੱਕਾ ਆਪਣੇ ਨਾਲ ਚੱਲਦਾ ਆ ਰਿਹਾ ਤੇ ਯੂਨੀਵਰਸਿਟੀ ਦਾ ਜਿਹੜਾ ਮਸਲਾ ਹੈ, ਉਹ ਉਹਦੇ ਤੋਂ ਆਪਾਂ ਤੋੜ ਕੇ ਨਹੀਂ ਦੇਖ ਸਕਦੇ, ਉਹਦੇ ਨਾਲ ਹੀ ਜੁੜਿਆ ਹੋਇਆ ਮਸਲਾ ਹੈ। ਇਸ ਕਰਕੇ ਜ਼ਰੂਰੀ ਹੈ ਵੀ ਅੱਜ ਆਪਾਂ, ਮਤਲਬ ਇਹ ਲੜਾਈ ਇਸ ਕਰਕੇ ਸਿਰਫ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੀ ਹੈ ਹੀ ਨਹੀਂ, ਇਹ ਇੱਕ ਸਾਰੇ ਪੰਜਾਬ ਦੀ ਲੜਾਈ ਹੈ, ਮਤਲਬ ਸਾਰੇ ਜਮਹੂਰੀਅਤ ਪਸੰਦ ਲੋਕਾਂ ਦੀ ਲੜਾਈ ਹੈ ਵੀ ਆਪਾਂ ਇਹ ਨਹੀਂ ਚਾਹੁੰਦੇ ਵੀ ਸਿਰਫ ਪੰਜਾਬੀ ਇਹਦੇ ਲਈ ਅੱਗੇ ਆਉਣ। ਜੋ ਲੋਕ ਇਹ ਸਮਝਦੇ ਨੇ ਵੀ ਇੱਕ ਕੌਮ ਦੇ ਹੱਕਾਂ ਦੇ ਉੱਤੇ ਦਾਬਾ ਗਲਤ ਹੈ, ਵੀ ਹੱਕ ਨਹੀਂ ਮਾਰਨੇ ਚਾਹੀਦੇ, ਹੈ ਨਾ, ਵੀ ਸਿੱਖਿਆ ਦਾ ਨਿੱਜੀਕਰਨ ਨਹੀਂ ਕਰਨਾ ਚਾਹੀਦਾ, ਭਗਵਾਂਕਰਨ, ਨਿੱਜੀਕਰਨ ਤੇ ਜਿਹੜੀ ਕੇਂਦਰੀਕਰਨ ਦੀ ਨੀਤੀ ਹੈ ਉਹ ਗਲਤ ਹੈ, ਸਾਰੇ ਇਸ ਸੰਘਰਸ਼ ਵਿੱਚ ਸ਼ਾਮਲ ਹੋਣ।
ਇਹਦੇ ਤੇ ABVP ਕਿੱਥੇ ਜੇ ਖੜੀ ਆ? ਉਹ ਜਥੇਬੰਦੀ ਕਿੱਥੇ ਸਟੈਂਡ ਕਰਦੇ ਹੋ ਕਿ ਫਤਵਾ ਇਸ ਬਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਮਿਲਿਆ ਪ੍ਰੈਜ਼ੀਡੈਂਟ ਦਾ, ਪਰ ਉਹ ਖੁਦ ਕਿੱਥੇ ਸਟੈਂਡ ਕਰਦੀ? ਉਹ ਵੀ ਚਾਹੁੰਦੀ ਆ ਕਿ ਇਹਦਾ ਕੇਂਦਰੀਕਰਨ ਹੋਵੇ, ਉਹ ਵੀ ਚਾਹੁੰਦੀ ਹੈ ਇਹਦਾ ਨਿੱਜੀਕਰਨ ਹੋਵੇ, ਕਿੱਥੇ ਜੇ ਖੜੀ ਸਟੈਂਡ?
ਦੇਖੋ, ਪਹਿਲਾਂ ਹੁਣ ਜਿਹੜੀ ਕੱਲ ਦੀ ਕਨਫਿਊਜ਼ਨ ਹੋਈ ਸਾਰੀ ਵੀ ਨੋਟੀਫਿਕੇਸ਼ਨ ਰੱਦ ਕਰਤਾ ਫਿਰ ਨਵਾਂ ਲਿਆਂਦਾ, ਕੱਲ ਤੋਂ ਪਹਿਲਾਂ ABVP ਦਾ ਇਹ ਸਟੈਂਡ ਸੀਗਾ ਵੀ ਇਹ ਜਿਹੜਾ ਫੈਸਲਾ ਬਹੁਤ ਚੰਗਾ ਹੈ। ਉਹ ਇਹ ਕਹਿ ਰਹੇ ਸੀਗੇ, ABVP ਦੇ PU ਦੇ ਹੀ ਇੱਕ ਸਪੋਕਸਪਰਸਨ ABVP ਨੇ ਇੱਕ interview ਦੇ ਵਿੱਚ ਹੀ ਕਿਹਾ ਸੀਗਾ, ਉਹਦੇ 'ਚ ਮੈਂ ਵੀ ਸ਼ਾਮਿਲ ਸੀ, ਤੇ ਮੇਰੇ ਜਵਾਬ 'ਚ ਹੀ ਉਹਨਾਂ ਨੇ ਕਿਹਾ ਵੀ ਇਹ ਤਾਂ ਚੰਗਾ ਹੈ ਵੀ ਪਹਿਲੀ ਗੱਲ ਇੱਥੇ ਜਿਹੜੀ ਸੈਨੇਟ ਸੀਗੀ ਉਹ ਇਫੈਕਟਿਵ ਨਹੀਂ ਸੀਗੀ, ਕਹਿੰਦੇ ਉਹ ਸਲੋ ਕੰਮ ਕਰਦੀ ਸੀ, ਬਹੁਤ ਦੇਰੀ ਨਾਲ ਫੈਸਲੇ ਆਉਂਦੇ ਸੀਗੇ, ਕੰਮ ਕਰਨ ਨੂੰ ਰਾਜੀ ਨਹੀਂ ਸੀਗੇ, ਆਉਂਦੇ ਨਹੀਂ ਸੀ, ਇਸ ਕਰਕੇ ਮੈਂਬਰ ਘਟਾ ਦਿਓ ਤਾਂ ਕਿ ਫੈਸਲੇ ਜਲਦੀ ਹੋਣ। ਇੱਕ ਇਹ ਤਰਕ ਦਿੱਤਾ ਉਹਨਾਂ ਨੇ। ਦੂਜਾ ਕਹਿੰਦੇ ਵੀ ਇੱਥੇ ਸਿਆਸੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੁੰਦੀ ਸੀਗੀ, ਉਹਨੂੰ ਅਸੀਂ ਘਟਾਉਣਾ ਹੈ, ਇਸ ਕਰਕੇ ਅਸੀਂ ਸੈਨੇਟ ਨੂੰ ਖਤਮ ਕਰ ਰਹੇ ਹਾਂ ਤੇ ਗ੍ਰੈਜੂਏਟ ਕੌਂਸਲ ਅਸੀਂ ਖਤਮ ਕਰ ਰਹੇ ਹਾਂ, ਸਾਰਾ ਕੁਝ 31 ਮੈਂਬਰ ਕਰ ਰਹੇ ਹਾਂ। ਤੇ ਤੁਸੀਂ ਆਪ ਸੋਚੋ, ਹੁਣ ਲੋਕ ਸਭਾ ਦੇ ਵਿੱਚ ਕੀ ਲੜਾਈਆਂ ਨਹੀਂ ਹੁੰਦੀਆਂ? ਉੱਥੇ ਜੁੱਤਮ ਜੁੱਤੀ ਹੋ ਜਾਂਦੇ ਨੇ ਲੋਕ, ਫਿਰ ਭੰਗ ਕਰਦੀ ਆਪਾਂ ਲੋਕ ਸਭਾ। ਕੱਲ ਪਰਸੋਂ ਦੀ ਗੱਲ ਹੈ, ਇੱਥੇ ਚੰਡੀਗੜ੍ਹ ਦੇ ਕਾਉਂਸਲਰ ਇਸੇ ਮਸਲੇ ਨੂੰ ਲੈ ਕੇ ਇੱਥੇ ਲੜ ਪਏ ਸੀਗੇ, ਮਤਲਬ ਫਿਜ਼ੀਕਲੀ ਲੜਾਈ ਹੋਈ ਉਹਨਾਂ ਦੀ। ਫਿਰ ਆਪਾਂ ਭੰਗ ਕਰ ਦਿੰਦੇ ਹਾਂ। ਆਪਾਂ ਹੁਣ ਆਪਣੀ ਵਿਧਾਨ ਸਭਾ 'ਚ ਲੜਾਈਆਂ ਹੁੰਦੀਆਂ ਨੇ, ਆਪਾਂ ਭੰਗ ਕਰ ਦਿੰਦੇ ਹਾਂ, ਫਿਰ ਆਪਾਂ ਜਮਹੂਰੀਅਤ ਹੀ ਖਤਮ ਕਰ ਦਿੰਦੇ ਹਾਂ। ਫਿਰ ਜੇ ਇਹੋ ਜਿਹੀ ਇਹੀ ਤਰਕ ਤੇ ਜਾਣਾ ਫਿਰ ਵੀ ਜੀ ਇਫੈਕਟਿਵ ਨਹੀਂ ਹੈਗੇ, ਸਲੋ ਹੈਗੇ ਨੇ, ਫਿਰ ਤੁਸੀਂ ਤੇਜ਼ ਕਰੋ ਨਾ ਉਹਨਾਂ ਨੂੰ। ਜੇ ਉਹ ਇਫੈਕਟਿਵ ਨਹੀਂ ਹੈਗੇ, ਫਿਰ ਆਪਣੇ ਕੋਲ ਇਹ ਵੀ ਆਪਸ਼ਨ ਹੈਗੀ ਵੀ ਉਹਨਾਂ ਨੂੰ ਹਟਾ ਦਿਓ।
ਹੁਣ ਸਲੋ ਕਿਵੇਂ ਨਹੀਂ ਹੈਗੇ, ਇਹਦੇ ਕਾਰਨਾਂ 'ਚ ਜਾਵਾਂਗੇ ਕਿ ਆਪਾਂ ਖਤਮ ਕਰ ਦਾਂਗੇ ਉਹਨੂੰ। ਹੁਣ ਆਪਾਂ ਕਹਿੰਦੇ ਵੀ ਲੋਕ ਸਭਾ ਅੱਜ ਆਪਣੀ ਕੰਮ ਨਹੀਂ ਕਰਦੀ, ਆਪਣੇ ਲੀਡਰ ਨਿਕੰਮੇ ਨੇ, ਸਾਰੇ ਨਿਕੰਮੇ ਨੇ, ਪਰ ਆਪਾਂ ਇਹ ਥੋੜੀ ਕਹਿੰਦੇ ਵੀ ਲੋਕਤੰਤਰ ਭੰਗ ਕਰ ਦੋ, ਖਤਮ ਕਰ ਦੋ, ਵੀ ਜਮਹੂਰੀਅਤ ਨੂੰ ਖਤਮ ਕਰ ਦੋ, ਆਪਾਂ ਨੂੰ ਤਾਨਾਸ਼ਾਹੀ ਚਾਹੀਦੀ ਹੈ ਇੱਥੇ। ਇਹ ਤਰਕ ਦਿੰਦੇ ਨੇ। ਦੂਜੀ ਗੱਲ ਹੈ ਜਿਹੜੀ ਵੀ ਸਿਆਸੀ ਦਖਲਅੰਦਾਜ਼ੀ ਨੂੰ ਘਟਾਉਣਾ, ਇਹ ਵੀ ਨਿਰਾ ਝੂਠ ਹੈ, ਬਕਵਾਸ ਹੈ। ਸਿਆਸੀ ਦਖਲਅੰਦਾਜ਼ੀ ਸਗੋਂ ਇਹਦੇ ਨਾਲ ਬਹੁਤ ਜ਼ਿਆਦਾ ਵਧੂਗੀ, ਨਿਰਾ ਕਬਜ਼ਾ ਹੋਊਗਾ। ਦਖਲਅੰਦਾਜ਼ੀ ਛੱਡੋ, ਇਹ ਕਬਜ਼ਾ ਕਰਨਾ ਚਾਹੁੰਦੇ ਨੇ ਦਖਲਅੰਦਾਜ਼ੀ ਨੂੰ ਹਟਾ ਕੇ। ਤਾਂ ਪਹਿਲਾਂ ਇਹਨਾਂ ਦਾ ਇਹ ਸਟੈਂਡ ਸੀਗਾ, ਇਹ ਦੋ ਤਰਕ ਦੇ ਰਹੇ ਸੀਗੇ। ਇਹਨੂੰ ਜੋ ਜੋ ਮੈਂ ਹੁਣ ਤਰਕ ਦਿੱਤੇ ਆ, ਇਹਦਾ ਇਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਸ ਤੋਂ ਬਾਅਦ ਵੈਸੇ ਉਹਨਾਂ ਨੇ ਮਾਈਕ ਬੰਦ ਕਰਤਾ ਸੀਗਾ, ਕੁਝ ਬੋਲੇ ਨਹੀਂ। ਉਹਦੇ ਤੋਂ ਬਾਅਦ ਹੁਣ ਕੱਲ ABVP ਦੇ ਪ੍ਰਧਾਨ ਦਾ, ਗੌਰਵ ਸੋਹਲ ਹੈ ਜਿਹੜਾ ਇੱਥੇ, ਉਹਦੀ ਵੀਡੀਓ ਆਉਂਦੀ ਹੈ ਵੀ ਜਿਵੇਂ ਭਾਜਪਾ RSS ਨੇ ਇੱਕ ਚਲਾਇਆ ਨੈਰੇਟਿਵ ਵੀ ਅਸੀਂ ਤਾਂ ਰੱਦ ਕਰਤਾ, ਜਿਵੇਂ ਕੱਲ ਆਇਆ ਨਾ ਵੀ ਪਹਿਲਾਂ ਰੱਦ ਕੀਤਾ, ਫਿਰ ਫੇਰ ਤੋਂ ਲੈ ਆਏ ਨੋਟੀਫਿਕੇਸ਼ਨ, ਵੀ ਗੱਲ ਬਦਲੀ ਨਹੀਂ, ਉੱਥੇ ਹੀ ਹੈ। ਬਸ ਆਪਣੀ ਸਫਾਈ ਦੇਣ ਲਈ ਵੀ ਅਸੀਂ ਰੱਦ ਕਰਤਾ ਹੋਇਆ। ਉਹੀ ABVP ਦਾ ਸਟੈਂਡ ਹੈ ਵੀ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਯੂਨੀਵਰਸਿਟੀ ਸਾਡੀ ਪੰਜਾਬ ਦੀ ਹੈ। ਉਹ ਤਾਂ ਇਹ ਵੀ ਕਹਿੰਦੇ ਵੀ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਇਹ ਵੀ ਉਹਨਾਂ ਨੇ ਨਾਰਾ ਲਾ ਲਿਆ। ਪਰ ਕਿਸੇ ਸਾਰੀਆਂ ਕਹਿਣ ਦੀਆਂ ਗੱਲਾਂ ਨੇ, ਉਹਨਾਂ ਦੀ ਜਿਹੜੀ ਸਟੇਟਮੈਂਟ ਨੇ ਉਹ ਵੀ ਮਜਬੂਰੀ ਚੋਂ ਹੀ ਆਏ ਨੇ ਵੀ ਅਸੀਂ ਵਾਪਸ ਲੈ ਲਿਆ। ਅਸਲ 'ਚ ਵਾਪਸ ਤਾਂ ਨਹੀਂ ਲਿਆ, ਪਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਉਹ ਮਜਬੂਰੀ 'ਚ ਹੈ ਵੀ ਜੇ ਹੁਣ ਇਹ ਸਟੇਟਮੈਂਟ ਨਾ ਦਿੱਤੀ ਤਾਂ ਲੋਕਾਂ ਨੂੰ ਸ਼ਕਲ ਦਿਖਾਉਣ ਜੋਗੇ ਨਹੀਂ ਰਹਿਣਾ, ਵੀ ਇੱਥੋਂ ਦੇ ਵਿਦਿਆਰਥੀ ਨੇ ਜੋ ਸਵਾਲ ਕਰਨੇ, ਪੰਜਾਬ ਦੇ ਲੋਕਾਂ ਨੇ ਜੋ ਸਵਾਲ ਕਰਨੇ ਆ, ਉਹਨਾਂ ਦੇ ਜਵਾਬ ਨਹੀਂ ਹੋਣੇ। ਇਸ ਕਰਕੇ ਮਜਬੂਰੀ ਬਸ ਉਹ ਕਰ ਰਹੇ ਨੇ ਜੋ ਨਿੱਕਾ ਮੋਟਾ ਕਰ ਰਹੇ ਨੇ। ਹੁਣ
ਇਸ ਦੇ ਰੋਸ ਦੇ ਵਿੱਚ ਹੀ ਫਿਰ ਉਹ ਭਗਵੇਂ ਰੰਗ ਦੀ ਨਿੱਕਰ ਦੇ ਉੱਤੇ ਕ੍ਰਾਸ ਲਾ ਕੇ
ਅਸੀਂ ਉਹ ਨਿੱਕਰ ਟੰਗੀ ਹੋਈ ਆ ਉਹਨਾਂ ਦੀ ਉੱਥੇ ਤੇ ਉਹਦੇ ਕਾਂਟਾ ਮਾਰਿਆ ਹੋਇਆ ਵੀ ਖਾਕੀ ਨਿੱਕਰ ਅਸੀਂ ਰਹਿਣ ਨਹੀਂ ਦੇਣੀ ਇੱਥੇ। ਉਹ ਅਸੀਂ ਅਜੇ ਵੀ ਕਹਿੰਦੇ ਆ ਵੀ ਆਹ VC ਤੇ ਆਹ ਪ੍ਰੋਫੈਸਰ ਤੇ ਜਿੰਨੇ ਵੀ ਅੱਜ ਇਸ ਯੂਨੀਵਰਸਿਟੀ ਵਿੱਚ ਅਧਿਕਾਰੀ ਨੇ, ਉਹਨਾਂ ਨੇ ਖਾਕੀ ਨਿੱਕਰ ਪਾਈ ਹੋਈ ਹੈ, ਤਾਂ ਹੀ ਉਹ ਇੱਥੇ ਬੈਠੇ ਨੇ। ਕਿਉਂਕਿ ਇਹ ਕੋਈ ਵੀ ਅਧਿਕਾਰੀ ਹੈ, ਮਤਲਬ ਜੇ ਉਹਦੀ ਇਸ ਸੋਚ ਨਾਲ ਸਹਿਮਤੀ ਨਾ ਹੋਵੇ, ਅੱਜ ਉਹ ਇਸ ਯੂਨੀਵਰਸਿਟੀ ਦੇ ਵਿੱਚ ਕਿਸੇ ਅਹੁਦੇ ਤੇ ਬੈਠ ਨਹੀਂ ਸਕਦਾ। ਇਹ ਫੈਕਟ ਹੈ ਇੱਥੇ ਦਾ। ਮਤਲਬ ਕੋਈ ਪੁਲਿਸ ਅਫਸਰ ਹੋਵੇ, ਉਹਨੂੰ ਇਹ ਤੇ ਇੰਨਾ ਤੰਗ ਕਰਦੇ ਨੇ, ਕੋਈ ਜਿਹੜੇ ਹੇਠਲੇ ਮਤਲਬ ਕੋਈ ਉਹ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਕੰਮ ਕਰਾਉਣਾ ਤੋਂ ਉਹਨਾਂ ਨੂੰ ਤੰਗ ਕਰਕੇ ਰੱਖਣਾ। ਤੇ ਇਹ ਜਿਹੜੀ ਅਥਾਰਟੀ ਹੈ, ਇਹ ਇਹੋ ਜਿਹੇ ਲੋਕ ਚੁਣ ਕੇ ਲਿਆਉਂਦੇ ਨੇ ਵੀ ਅਸੀਂ ਆਪਣੀ ਜਿਹੜੀ ਆਈਡੀਓਲੋਜੀ ਉਹ ਲਾਗੂ ਕਰਨੀ ਹੈ, ਪ੍ਰਾਈਵੇਟਾਈਜੇਸ਼ਨ ਦੀ ਨੀਤੀ ਲਾਗੂ ਕਰਨੀ ਤੇ ਵਿਦਿਆਰਥੀਆਂ ਦੀ ਜਿਹੜੀ ਜਮਹੂਰੀ ਸਪੇਸ ਹੈ ਉਹਨੂੰ ਖਤਮ ਕਰਨ ਵਾਲੀ ਜਿਹੜੀ ਸੋਚ ਵਾਲੇ ਲੋਕ ਨੇ, ਉਹਨਾਂ ਨੂੰ ਹੀ ਲੈ ਕੇ ਆਉਂਦੇ ਨੇ। ਉਹੋ ਜਿਹੀ ਆਪਣੀ VC ਹੈ, ਆਪਣਾ DSW ਹੈ। DSW ਤਾਂ ਬਕਾਇਦਾ ABVP ਦਾ ਪਰਚੀ ਕੱਟੀ ਹੋਈ ਉਹਦੀ ਮੈਂਬਰ ਹੈ ਉਹ। ਕਈ ਇਹੋ ਜਿਹੇ ਅਧਿਕਾਰੀ ਨੇ ਜਿਹੜੇ RSS ਦੇ ਮੈਂਬਰ ਨੇ, ਸ਼ਾਖਾਵਾਂ ਲਾਉਂਦੇ ਨੇ। ਇੱਕ ਪ੍ਰੋਫੈਸਰ ਹੈ ਹਿਸਟਰੀ ਡਿਪਾਰਟਮੈਂਟ ਦੇ, ਉਹ ਫੇਅਰਵੈਲ ਤੇ ਕਹਿੰਦੇ ਨੇ ਵੀ ਤੁਸੀਂ ਸਵਰਕਰ ਵਰਗੇ ਬਣੋ, ਵੀ ਤੁਸੀਂ ਫੇਅਰਵੈਲ ਤੇ ਜਾ ਰਹੇ ਹੋ, ਹੁਣ ਨਿਕਲ ਕੇ ਸਵਰਕਰ ਵਰਗੇ ਬਣਿਓ। ਤਾਂ ਇਸ ਯੂਨੀਵਰਸਿਟੀ ਦੇ ਵਿੱਚ ਇਹ ਇੱਕ ਫੈਕਟ ਹੈ, ਸਾਰਿਆਂ ਨੂੰ ਪਤਾ ਹੈ ਵੀ ਇੱਥੇ ਜਿਹੜੇ ਅਧਿਕਾਰੀ ਨੇ ਉਹ ਸੰਘੀ ਨੇ।
ਤਾਂ ਲੱਗਦਾ ਫਿਰ ਇਸ ਤਰ੍ਹਾਂ ਦੇ ਨਾਲ ਸੰਘੀ ਧੱਕੇ ਦੇ ਨਾਲ ਫਿਰ ਕਬਜ਼ਾ ਕਰ ਲੈਣਗੇ ਇੱਥੇ?
ਨਹੀਂ, ਉਹ ਤਾਂ ਵੀ ਹੋਣ ਨਹੀਂ ਦੇਣਾ, ਕਬਜ਼ਾ ਕਰਨ ਦੀਆਂ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਸ ਕਰਕੇ ਅਸੀਂ ਵੀ ਪੂਰਾ ਜ਼ੋਰ ਲਾ ਰਹੇ ਹਾਂ, ਪੂਰਾ ਸੰਘਰਸ਼ ਜਦ ਤੱਕ ਸਾਡਾ ਖਤਮ ਨਹੀਂ ਹੁੰਦਾ ਅਸੀਂ ਡਟੇ ਰਹਾਂਗੇ। ਕਿਉਂਕਿ ਹੁਣ ਸਾਡੀ ਲੜਾਈ ਦੇਖੋ ਸਿਰਫ ਇਹ ਨਹੀਂ ਹੈਗੀ ਵੀ ਨੋਟੀਫਿਕੇਸ਼ਨ ਜਿਹੜਾ 91 ਤੋਂ 31 ਮੈਂਬਰੀ ਸੈਨੇਟ ਵਾਲਾ ਹੈਗਾ ਉਹ ਵਾਪਸ ਹੋ ਜਾਏ। ਸਾਡੀ ਲੜਾਈ ਨਾਲ ਇਹ ਵੀ ਹੈਗੀ ਹੈ ਵੀ ਸੈਨੇਟ ਦੀਆਂ ਚੋਣਾਂ ਬਹਾਲ ਹੋਣ। ਉਹਦਾ ਮਤਲਬ ਹੈ ਵੀ ਇਹ ਜਦੋਂ ਚੋਣਾਂ ਹੋਣੀਆਂ ਹੁੰਦੀਆਂ ਨੇ, ਉਦੋਂ ਯੂਨੀਵਰਸਿਟੀ ਪ੍ਰਸ਼ਾਸਨ ਸੈਂਟਰ ਨੂੰ, ਚਾਂਸਲਰ ਨੂੰ ਇੱਕ ਸ਼ਡਿਊਲ ਭੇਜਦਾ ਹੁੰਦਾ, ਚਾਂਸਲਰ ਹੁੰਦਾ ਵਾਈਸ ਪ੍ਰੈਜ਼ੀਡੈਂਟ, ਤਾਂ ਚੋਣਾਂ ਦਾ ਜਿਹੜਾ ਸ਼ਡਿਊਲ ਹੈ ਉਹ ਵਾਈਸ ਪ੍ਰੈਜ਼ੀਡੈਂਟ ਦੇ ਆਫਿਸ ਭੇਜਿਆ ਜਾਵੇ ਤੇ ਉੱਥੋਂ ਮਨਜ਼ੂਰੀ ਆਵੇ। ਉਦੋਂ ਤੱਕ ਅਸੀਂ ਸੰਘਰਸ਼ ਡਟ ਕੇ ਚਲਾਵਾਂਗੇ, ਕਿਉਂਕਿ ਦੇਖੋ ਜੇ ਨੋਟੀਫਿਕੇਸ਼ਨ ਰੱਦ ਵੀ ਹੋ ਜਾਂਦਾ ਹੈ ਤਾਂ ਫਿਰ ਕੀ ਹੋਊਗਾ ਵੀ 1 ਨਵੰਬਰ ਤੋਂ ਪਹਿਲਾਂ ਤੱਕ ਦਾ ਸਟੇਟਸ ਹੋਊਗਾ। ਜਿਵੇਂ ਪਿਛਲੇ ਸਾਲ 31 ਅਕਤੂਬਰ 2024 ਤੋਂ ਇਹਦੀ ਸੈਨੇਟ ਖਤਮ ਹੈ, ਬਿਨਾਂ ਸੈਨੇਟ ਦੀ ਯੂਨੀਵਰਸਿਟੀ ਚੱਲੀ ਜਾਂਦੀ ਸੀਗੀ, ਫੀਸਾਂ ਫੂਸਾਂ ਆਪੇ ਕਰੀ ਜਾਂਦੇ ਸੀ, ਵਧਾਈ ਜਾਂਦੇ ਸੀਗੇ ਇਹ। ਤੇ ਉਦੋਂ ਤੋਂ ਮਤਲਬ ਉਦੋਂ ਕੀ ਸੀਗਾ ਵੀ ਅਗਲੇ ਇਲੈਕਸ਼ਨ ਦੇ ਜਿਹੜੇ ਸ਼ਡਿਊਲ ਹੈ ਉਹ ਅਨਾਉਂਸ ਨਹੀਂ ਕੀਤਾ ਸੀ, ਤਾਂ ਅਸੀਂ ਉਹ ਨਹੀਂ ਚਾਹੁੰਦੇ ਵੀ ਉਹ ਸਟੇਟਸ ਫੇਰ ਤੋਂ ਹੋ ਜਾਏ, ਕਿਉਂਕਿ ਉਹਦੇ ਨਾਲ ਕੀ ਹੋਊਗਾ, ਫੇਰ ਤੋਂ ਇਹ ਹੋਣ ਦੀ ਸੰਭਾਵਨਾ ਬਣਦੀ ਰਹਿੰਦੀ ਹੈ। ਇਹ ਕਰਨਗੇ ਫੇਰ ਤੋਂ, ਹੁਣ ਰੱਦ ਕਰ ਲੈਣਗੇ 4 ਮਹੀਨਿਆਂ ਨੂੰ, 2 ਸਾਲ ਨੂੰ, ਪਰ ਇਹ ਲੈ ਕੇ ਆਉਣਗੇ ਫੇਰ ਤੋਂ। ਤਾਂ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਚੁੱਪ ਕਰਕੇ ਇੱਕ ਤਾਂ ਨੋਟਿਸ ਵਾਪਸ ਲਓ, ਦੂਜੀ ਗੱਲ ਵੀ ਜਿਹੜਾ ਸ਼ਡਿਊਲ ਹੈ ਉਹ ਉੱਤੇ ਭੇਜੋ ਤੇ ਮਨਜ਼ੂਰੀ ਇੱਥੇ ਵਾਪਸ ਆਵੇ ਉਹਦੀ।
ਪੰਜਾਬ ਸਰਕਾਰ ਦਾ ਰੋਲ ਕਿਹੋ ਜਿਹਾ ਦੇਖਦੇ ਹੋ? ਕਿਉਂਕਿ ਜੇਕਰ ਬੀਤੇ ਕੱਲ ਇੱਕ ਪੰਜਾਬ ਸਰਕਾਰ ਦੇ ਵੱਲੋਂ ਵਾਹਵਾਹੀ ਵੀ ਖੱਟੀ ਗਈ ਜਦੋਂ ਇਹ ਸ਼ਸ਼ੋਪੰਜ ਪਈ ਕਿ ਨੋਟੀਫਿਕੇਸ਼ਨ ਰੱਦ ਹੋਇਆ, ਤਾਂ ਉਦੋਂ ਬੁਲਾਰੇ ਬੋਲਦੇ ਇਹ ਵੀ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖਤ ਸਟੈਂਡ ਲਿਆ, ਪਤਾ ਨਹੀਂ ਕਿਹੜਾ ਸਖਤ ਲਿਆ, ਪਰ ਉਹਨਾਂ ਨੇ ਜ਼ਰੂਰ ਕਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਖਤ ਸਟੈਂਡ ਲਿਆ ਜਿਸ ਦੇ ਕਰਕੇ ਨੋਟੀਫਿਕੇਸ਼ਨ ਕਹਿੰਦੇ ਆ ਰੱਦ ਹੋਇਆ। ਪੰਜਾਬ ਸਰਕਾਰ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ? ਜੋ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ, ਕੀ ਉਹ ਕੀਤਾ ਪੰਜਾਬ ਯੂਨੀਵਰਸਿਟੀ ਦੇ ਮਸਲੇ 'ਚ?
ਦੇਖੋ ਜੀ, ਇਹਨਾਂ ਨੇ ਤਾਂ ਕੱਲ੍ਹ ਲੰਡੂ ਵੱਢ ਤੇ ਸੀ, ਮਤਲਬ ਇੰਨਾ ਜਸ਼ਨ ਇਹ ਮਨਾਉਂਦੇ ਨੇ, ਮਤਲਬ ਜਿਹੜੇ ਤਾਰੀਫਾਂ ਦੇ ਪੁਲ ਬੰਨੇ ਗਏ। ਦੇਖੋ ਜੀ, ਹਜੇ ਤਾਂ ਡਾਕੂਮੈਂਟੇਸ਼ਨ ਹੀ ਤਿਆਰ ਕਰੀ ਸੀ, ਹਜੇ ਤਾਂ ਫਾਈਲ ਭੇਜਣੀ ਸੀ ਤੇ ਉਦੋਂ ਪਹਿਲਾਂ ਹੀ ਗੱਲ ਮੰਨ ਗਿਆ। ਮਤਲਬ ਇਹ ਕਹਿੰਦੇ ਵੀ ਸਾਡੇ ਸੀਐਮ ਸਾਹਿਬ ਦਾ ਦਬਕਾ ਹੀ ਬਹੁਤ ਹੈ, ਤੇ ਉਹ ਦਬਕੇ ਦੀ ਜਿਹੜੀ ਫੂਕ ਨਿਕਲੀ ਹੈ ਉਹ ਅਸੀਂ ਉਹਦਾ ਅੰਜਾਮ ਅਸੀਂ ਭੁਗਤ ਰਹੇ ਹਾਂ। ਮਤਲਬ ਇਹਨਾਂ ਦਾ ਸਾਰਾ ਜਿਹੜਾ ਇਹਨਾਂ ਦਾ ਵੀ ਕੁਝ ਮਤਲਬ ਮੀਡੀਆ ਜਿਵੇਂ ਇਹਨਾਂ ਨੇ ਪਾਲ ਰੱਖਿਆ ਗਿਆ, ਉਹਨਾਂ ਨੇ ਚਲਾਤੀ ਖਬਰ, ਵੇਖੋ ਜੀ ਮਤਲਬ ਸੀਐਮ ਸਾਹਿਬ ਨੇ ਸਖਤ ਸਟੈਂਡ ਲਿਆ ਤੇ ਇਹ ਮਸਲਾ ਹੱਲ ਹੋ ਗਿਆ। ਹੁਣ ਕੀ ਆ ਨਾ, ਉਹੀ ਗੱਲ ਪਹਿਲਾਂ ਵੀ ਅਸੀਂ ਕਹਿੰਦੇ ਵੀ ਇਹ ਫਰੈਂਡਲੀ ਮੈਚ ਹੈ ਇਹਨਾਂ ਦਾ। ਸਰਕਾਰ ਤੇ ਭਾਜਪਾ ਸਰਕਾਰ, ਸਾਰਾ ਪੰਜਾਬ ਇਹ ਤੋਂ ਗਵਾਹ ਹੈ, ਇਹ ਤੋਂ ਕੋਈ ਨਹੀਂ ਮੁੱਕਰ ਸਕਦਾ ਗਾ ਕਿ ਇਹਨਾਂ ਦੀ ਜਿਹੜਾ ਰਿਸ਼ਤਾ ਚੱਲਦਾ ਗਾ, ਖੱਟਾ ਮਿੱਠਾ ਜਿਹਾ ਰਿਸ਼ਤਾ ਗਾ ਇਹਨਾਂ ਦਾ, ਹਨਾ, ਹਾਸੀਆਂ ਖੇਡੀਆਂ ਕਰਦੇ ਰਹਿੰਦੇ ਆ, ਕਦੇ ਜਾ ਕੇ ਪੈਰੀ ਹੱਥ ਲਾ ਆਉਂਦੇ ਆ, ਇੱਥੇ ਆ ਕੇ ਦੋ ਚਾਰ ਬੜਕਾਂ ਮਾਰਦੇ ਆ, ਉੱਥੇ ਜਾ ਕੇ ਮਾਫੀ ਮੰਗ ਲੈਂਦੇ ਆ ਨਾ। ਤਾਂ ਇਹੀ ਜਿਹਾ ਰਿਸ਼ਤਾ ਰਹਿੰਦਾ ਇਹਨਾਂ ਦਾ, ਤੇ ਉਹ 'ਚ ਪਿਸਦਾ ਕੌਣ ਹੈ? ਉਹਦੇ 'ਚ ਪੱਗਾਂ ਕਿਹਦੀਆਂ ਰੁਲਦੀਆਂ ਨੇ, ਚੁੰਨੀਆਂ ਕਿਹਦੀਆਂ ਰੁਲਦੀਆਂ ਨੇ? ਪੰਜਾਬ ਦੇ ਵਿਦਿਆਰਥੀ, ਪੰਜਾਬ ਦੇ ਅਧਿਆਪਕ, ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਲੋਕ ਰੁਲਦੇ ਨੇ। ਮਤਲਬ ਕੀ ਤੁਹਾਨੂੰ ਹੁਣ ਜੰਤਰ ਮੰਤਰ ਭੁੱਲ ਗਏ? ਤੁਸੀਂ ਕਹਿੰਦੇ ਸੀ ਵੀ ਅਸੀਂ ਤਾਂ ਉਹ ਲੋਕ ਆਂ ਜਿਹੜੇ ਸ਼ੁਰੂ ਤੋਂ ਹੀ ਅੰਦੋਲਨ ਕਰਦੇ ਰਹੇ ਹਾਂ, ਤੁਹਾਡੇ 92 ਜਿਹੜੇ ਵਿਧਾਇਕ ਨੇ ਮਤਲਬ ਦਿੱਲੀ ਬਹਿੰਦੇ ਪਹੁੰਚ ਸਕਦੇ ਨੇ, ਹਨਾ, ਪਰ ਇੱਥੇ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਮਤਲਬ ਉਹਦੀ ਆਪਦੀ ਯੂਨੀਵਰਸਿਟੀ ਖੋਹ ਕੇ ਤੁਹਾਡੇ ਹੱਥਾਂ ਦੇ ਵਿੱਚੋਂ ਲੈ ਕੇ ਜਾ ਰਹੇ ਨੇ, ਤੇ ਅੱਜ ਦੀ ਨਹੀਂ ਹੈ ਇਹ। ਮਤਲਬ ਇਹ ਮਸਲਾ ਜਿਹੜਾ ਬਣਿਆ ਇਹ ਨੌਬਤ ਹੀ ਤਾਂ ਆਉਂਦੀ ਹੈ ਕਿਉਂਕਿ ਕਦੇ ਇਹਨਾਂ ਨੇ ਕਲੇਮ ਢੰਗ ਨਾਲ ਸਟੈਬਲਿਸ਼ ਨਹੀਂ ਕਰਿਆ। ਮਤਲਬ ਕੇਂਦਰ ਦੀ ਸਰਕਾਰ ਆਪਦੇ ਬਹੁਤ ਕੁਤਰਕ ਕਰਦੀ ਹੈ, ਕੁਤਰਕਾਂ ਦਾ ਇੱਕ ਲੋਕਾਂ ਦੇ ਗਲਤ ਅਸਰ ਪੈਂਦਾ ਗਿਆ ਕਿ ਪੰਜਾਬ ਸਰਕਾਰ ਦਾ ਅੱਜ ਇਹਦੇ ਫੰਡਾਂ ਦੇ ਵਿੱਚ 40% ਹਿੱਸਾ ਹੈ ਤੇ ਸੈਂਟਰ ਇਹਦੇ ਵਿੱਚ 60% ਦਿੰਦੀ ਹੈ। ਕਹਿੰਦੇ JNU ਵੱਲ ਵੇਖੋ, ਦਿੱਲੀ ਦੀਆਂ ਜਿਹੜੀਆਂ ਸੈਂਟਰਲ ਯੂਨੀਵਰਸਿਟੀਆਂ ਨੇ ਉਹਨਾਂ ਦਾ ਮਤਲਬ ਚੰਗੇ ਹਾਲ ਦੇਖੋ, ਕਿੱਡੇ ਤਕੜੇ ਤਕੜੇ ਪ੍ਰੋਫੈਸਰ ਆਉਂਦੇ ਨੇ, ਫੰਡਿੰਗ ਉੱਥੇ ਆਉਂਦੀ ਹੈ, ਤਾਂ ਕਰਕੇ ਵੀ ਸੈਂਟਰਲ ਯੂਨੀਵਰਸਿਟੀ ਹੋਣੀ ਚਾਹੀਦੀ ਹੈ। ਇਹ ਇਹਨਾਂ ਦਾ ਇੱਕ ਕੁਤਰਕ ਹੁੰਦਾ ਗਾ।
ਹੁਣ ਇਹਦੇ ਵਿੱਚ ਕੀ ਹੈ, ਪੰਜਾਬ ਸਰਕਾਰ ਜੇ ਇਹ ਕਹਿੰਦੀ ਵੀ ਅਸੀਂ 100% ਦੇਣ ਨੂੰ ਤਿਆਰ ਹਾਂ ਤੇ ਅਸੀਂ ਉਹਨਾਂ ਦੇ ਬਰੋਬਰ ਤੁਹਾਨੂੰ ਲਿਆ ਕੇ ਖੜੇ ਕਰਾਂਗੇ, ਤਾਂ ਉਹ ਇਹਨਾਂ ਦਾ ਤਰਕ ਮੁੱਕ ਜਾਂਦਾ। ਪਰ ਅੱਜ ਕੀ ਹੈ, ਇਹਨਾਂ ਦੀਆਂ ਵੀ ਕਈ ਚੀਜ਼ਾਂ ਪੈਂਡਿੰਗ ਪਈਆਂ ਰਹਿੰਦੀਆਂ ਨੇ। PMS scholarship ਹੈ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ, ਉਹ ਕਈਆਂ ਦਾ ਪੈਂਡਿੰਗ ਹੈ, ਉਹ ਕਈਆਂ ਦਾ ਰੌਲਾ ਚੱਲਦਾ ਰਹਿੰਦਾ। ਪੰਜਾਬ ਸਰਕਾਰ ਨਾਲ ਲੜ ਕੇ ਤਾਂ ਉੱਥੇ ਹੱਲ ਕਰਾ ਲਈਦਾ, ਇੱਥੇ ਜਿਹੜਾ ਰੋਲ ਘਚੋਲਾ ਚੱਲਦਾ ਹੈਗਾ ਉਹਦੇ ਕਰਕੇ ਇੱਥੇ ਚੀਜ਼ਾਂ ਲਮਕੀਆਂ ਰਹਿੰਦੀਆਂ ਨੇ। ਸੈਂਟਰ ਪੰਜਾਬ ਤੇ ਸੱਟ ਦਿੰਦਾ, ਪੰਜਾਬ ਸੈਂਟਰ ਤੇ ਸੱਟ ਦਿੰਦਾ। ਸੈਂਟਰ ਕਹਿੰਦਾ ਮੈਂ ਚੀਜ਼ਾਂ ਤਾਂ ਪੂਰੀ ਤਰ੍ਹਾਂ ਲਾਗੂ ਕਰੂੰਗਾ ਜੇ ਪੰਜਾਬ ਉਹ ਛੱਡੇ, ਤੇ ਪੰਜਾਬ ਪੂਰੀ ਆਪਦੀ ਜਿਹੜਾ ਇਹ ਤੇ ਕਲੇਮ ਹੈ ਉਹ ਲੈਣ ਨੂੰ ਨਹੀਂ ਤਿਆਰ ਹੈਗਾ। ਪੰਜਾਬ ਸਰਕਾਰ ਦੀ ਗੱਲ ਕਰਦਾ ਹਾਂ। ਤਾਂ ਇਹ ਜਿਹੜੀ ਇਹਨਾਂ ਦਾ ਰੋਲ ਹੈ ਉਹ ਬਹੁਤ ਨਖਿੱਧ ਨਿਕੰਮੇ ਪਾਉਣ ਵਾਲਾ ਹੈ। ਮਤਲਬ ਹੁਣ ਵੀ ਕੀ ਇਹਨਾਂ ਦੀ ਵੱਧ ਤੋਂ ਵੱਧ ਲੜਾਈ ਦਾ ਸਿਖਰ ਕੀ ਹੈ, ਕਹਿੰਦੇ ਜੀ ਹਾਈ ਕੋਰਟ ਚਲੇ ਜਾਵਾਂਗੇ। ਹਾਈ ਕੋਰਟਾਂ ਕਦੇ ਲੋਕਾਂ ਦੇ ਸੰਘਰਸ਼ਾਂ ਦਾ ਬਦਲ ਹੋਈਆਂ ਨੇ ਭਲਾ? ਕੀ ਕਿਸਾਨ ਅੰਦੋਲਨ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਨਾਲ ਜਿੱਤਿਆ ਗਿਆ? ਕੀ ਅੱਜ ਇੱਥੇ ਐਫੀਡੇਵਿਟ ਦਾ ਇੱਕ ਮਸਲਾ ਹੋਇਆ ਸੀ, ਇੱਥੋਂ ਦੀ ਜਿਹੜੀ ਹਾਈ ਕੋਰਟ ਹੈ ਉਹ ਤਾਂ ਕਹਿੰਦੀ ਵੀ ਪੜ੍ਹਾਈ ਰਾਈਟ ਟੂ ਪ੍ਰੋਟੈਸਟ ਤੇ ਰਾਈਟ ਟੂ ਐਜੂਕੇਸ਼ਨ ਨਾਲੋਂ ਨਾਲ ਚੱਲ ਹੀ ਨਹੀਂ ਸਕਦੇਗੇ। ਉੱਥੇ ਜਾ ਕੇ ਫਿਰ ਇਹ ਹਾਈ ਕੋਰਟ ਨੇ ਸਪੇਸ ਬਣਾਈ ਨਾ ਉਹਨਾਂ ਇਹ ਯੂਨੀਵਰਸਿਟੀ ਨੂੰ ਇਹ ਕਹਿਣ ਦੀ ਕਿ ਯੂਨੀਵਰਸਿਟੀ ਦੇ ਵਿੱਚ ਲਾਰੈਂਸ ਬਿਸ਼ਨੋਈ ਵਰਗੇ ਕ੍ਰਿਮੀਨਲ ਮਾਈਂਡਡ ਲੋਕ ਤੁਰ ਫਿਰ ਰਹੇ ਨੇ, ਇਸ ਕਰਕੇ ਅਸੀਂ ਇਹ ਐਫੀਡੇਵਿਟ ਲੈ ਕੇ ਆਏ ਹਾਂ। ਮਤਲਬ ਇਹਨਾਂ ਤੁਸੀਂ ਹਾਈ ਕੋਰਟਾਂ ਤੋਂ ਕੀ ਆਸ ਰੱਖੋਗੇ? ਇਹ ਉਹੀ ਅਦਾਲਤਾਂ ਨੇ ਜਿਹੜੀਆਂ ਰਾਮ ਰਹੀਮ ਨੂੰ ਚੌਥੇ ਦਿਨ ਪਰੋਲ ਦੇ ਦਿੰਦੀਆਂ ਨੇ, ਉਹੀ ਨੇ ਜੋ ਬਿਲਕਿਸ ਬਾਨੋ ਦੇ ਮਤਲਬ 2002 ਦੇ ਵਿੱਚ ਬਿਲਕਿਸ ਬਾਨੋ ਦੇ ਇੱਕ ਗਰਭਵਤੀ ਮਤਲਬ ਬੱਚੇ ਨੂੰ ਕਤਲ ਤੱਕ ਕਰ ਦਿੰਦੀਆਂ ਨੇ, 14 ਜਣਿਆਂ ਨੂੰ ਜਿਹੜੇ ਲੋਕ ਕਤਲ ਕਰ ਦਿੰਦੇ ਨੇ ਉਹਨਾਂ ਨੂੰ ਰਿਹਾਈ ਦੇ ਦਿੰਦੀਆਂ ਨੇ ਪਿਛਲੇ ਤੋਂ ਪਿਛਲੇ ਸਾਲ। ਹੁਣ ਕਿਵੇਂ ਭਰੋਸਾ ਕੀਤਾ ਜਾ ਸਕਦਾ ਇਹਨਾਂ ਅਦਾਲਤਾਂ ਤੇ?
ਅੱਛਾ, ਇਹ ਵੀ ਜ਼ਰੂਰ ਦੱਸੋ, ਜਿਵੇਂ ਹੁਣ ਇੱਕ ਜੋ ਹੈ ਗੈਂਗਸਟਰ ਇੱਥੋਂ ਨਿਕਲਿਆ, ਹੋ ਸਕਦਾ ਕਿ ਇੱਥੋਂ ਪਤਾ ਨਹੀਂ ਕਿੰਨੇ ਕੁ ਵਿਦਵਾਨ ਨਿਕਲੇ ਨੇ, ਪਤਾ ਨਹੀਂ ਕਿੰਨੇ ਵਿਦਵਾਨ ਨਿਕਲੇ ਨੇ। ਇਹ ਤਰਕ ਕਿੰਨਾ ਕੁ ਸਹੀ ਮੰਨਦੇ ਹੋ ਕਿ ਇਹ ਕਿਹਾ ਗਿਆ ਹੋਵੇ ਕਿ ਉਹੋ ਜਿਹੇ ਲੋਕ ਇੱਥੇ ਤੁਰੇ ਫਿਰਦੇ ਨੇ, ਮਤਲਬ ਹਰ ਇੱਕ ਮੈਨੂੰ ਲੱਗਦਾ ਸ਼ਾਇਦ ਸਟੂਡੈਂਟ ਨੂੰ ਉਸ ਦੇ ਨਾਲ ਜੋੜ ਦੇਣਾ, ਇਹ ਤਰਕ ਨੂੰ ਕਿੰਨਾ ਕੁ ਸਹੀ ਮੰਨਦੇ ਹੋ?
ਇਹ ਤਰਕ ਜੀ ਉਵੇਂ ਹੀ ਹੈ ਜਿਵੇਂ ਸੈਂਟਰ ਦੀ ਸਰਕਾਰ ਦੇਸ਼ ਧਰੋਹੀ ਦਾ ਤਰਕ ਦਿੰਦੀ ਹੈ। ਮਤਲਬ ਹੁਣ ਕੀ ਹੈ, ਇਹਦੇ ਸੌਖਾ ਹੋ ਜਾਂਦਾ ਤੁਹਾਡੇ ਲਈ, ਮਤਲਬ ਜਿਵੇਂ ਲੋਕਾਂ ਦੇ ਜਦੋਂ ਡਾਂਗਾਂ ਵਰ੍ਹਦੀਆਂ ਨੇ ਤਾਂ ਉਹਦਾ ਕਾਰਨ ਕੀ ਜਾਂਦਾ ਵੀ ਇਹ ਹਿੰਸਾ ਕਰਦੇ ਨੇ, ਹਨਾ?
ਹਾਂ,
ਕਿਸਾਨਾਂ ਦੇ ਉੱਤੇ, ਮਜ਼ਦੂਰਾਂ ਦੇ ਉੱਤੇ, ਮੁਲਾਜ਼ਮਾਂ ਦੇ ਉੱਤੇ ਵਰ੍ਹਦੀਆਂ ਨੇ ਡਾਂਗਾਂ।
ਬਿਲਕੁਲ।
ਅਸੀਂ ਵੇਖਿਆ ਪਿੱਛੇ ਜੇ ਅਸਿਸਟੈਂਟ ਪ੍ਰੋਫੈਸਰ ਜਿਹੜੇ ਸੀਗੇ 1158, ਉਹਨਾਂ ਨੂੰ ਕਿਹਾ ਗਿਆ ਹਾਂਜੀ ਜੀ ਇਹ ਹਿੰਸਕ ਹੁੰਦੇ ਨੇ, ਉਵੇਂ ਹੀ ਸਾਡੇ ਤੇ ਵੀ ਆਰੋਪ ਲਾਇਆ ਜਾਂਦਾ ਹੈਗਾ, ਹਨਾ?
ਬਿਲਕੁਲ। ਹਾਂ,
ਮਤਲਬ ਸਾਡਾ ਕ੍ਰਾਈਮ ਕੀ ਹੈ? ਸਾਡਾ ਕ੍ਰਾਈਮ ਇਹ ਹੈ ਕਿ ਅਸੀਂ ਆਪਦੇ ਹੱਕ ਅਧਿਕਾਰਾਂ ਲਈ ਲੜ ਰਹੇ ਹਾਂ।
ਬਿਲਕੁਲ।
ਜੇ ਅਸੀਂ ਸੱਤਾ ਦੀ ਨਜ਼ਰ ਦੇ ਵਿੱਚ ਅੱਜ ਕ੍ਰਿਮੀਨਲ ਹੈ ਤਾਂ ਅਸੀਂ ਇਹ ਸੋਚਦੇ ਹਾਂ ਵੀ ਹਾਂ ਅੱਜ ਅਸੀਂ ਵਾਕਈ ਹੀ ਲੋਕਾਂ ਲਈ ਲੜ ਰਹੇ ਹਾਂ।
ਹਾਂ,
ਸਾਡੇ ਲਈ ਇਹ ਚੁਣੌਤੀ ਇਸ ਪਾਸੇ ਭੁਗਤਦੀ ਹੈ। ਉਮਰ ਖਾਲਦ ਉਹਨਾਂ ਲਈ ਕ੍ਰਿਮੀਨਲ ਹੈ, ਉਹੀ ਲੋਕ ਜੋ ਮਤਲਬ ਮੁਸਲਮਾਨਾਂ ਖਿਲਾਫ ਜੋ ਅੱਤਿਆਚਾਰ ਹੋ ਰਿਹਾ ਸੀ ਉਹਦੇ ਖਿਲਾਫ ਖੜੇ, ਮਤਲਬ ਸ਼ਰਜੀਲ ਇਮਾਮ ਵਰਗੇ ਲੋਕ ਨੇ, ਗੁਲਸ਼ਿਫਾ ਫਾਤਮਾ ਵਰਗੇ ਲੋਕ ਨੇ। ਅੱਜ ਵੀ ਕਿੰਨੇ ਲੋਕ ਜਿਨ੍ਹਾਂ ਨੂੰ ਜੇਲ੍ਹਾਂ 'ਚ ਡੱਕਿਆ ਹੋਇਆ ਇਸ ਲਈ ਕਿਉਂਕਿ ਲੋਕਾਂ ਦੇ ਹੱਕ ਦੇ ਵਿੱਚ ਡਟੇ। ਜੇ ਅਸੀਂ ਉਹਨਾਂ ਲਈ ਕ੍ਰਿਮੀਨਲ ਆ ਤਾਂ ਕ੍ਰਿਮੀਨਲ ਹੀ ਸਹੀ, ਅਸੀਂ ਆਪਦਾ ਹੱਕ ਲਈ ਲੜਾਂਗੇ। ਸਟੇਟ ਸਾਨੂੰ ਜਿਹੜਾ ਕੁਝ ਮਰਜ਼ੀ ਗਰਦਾਨੇ, ਇਹਦੇ ਵਿੱਚ ਅਥਾਰਟੀ ਹੈ ਜਿਹੜੀ, ਇਹ ਵੀ ਉਹਨਾਂ ਦੇ ਇਸ ਪੈਂਤੜੇ ਤੇ ਚੱਲ ਰਹੀ ਹੈ। ਲੋਕ ਜਾਣਦੇ ਨੇ ਕਿ ਇੱਥੇ ਕਿਹੜੇ ਵਿਦਿਆਰਥੀ ਕ੍ਰਿਮੀਨਲ ਨੇ ਤੇ ਕਿਹੜੇ ਕੀ ਨੇ। ਮਤਲਬ ਜਿਹੜੇ ਲਾਰੈਂਸ ਬਿਸ਼ਨੋਈਆਂ ਦੀ ਜਾਂ ਜਿਨ੍ਹਾਂ ਦੀ ਵੀ ਇਹ ਗੱਲ ਕਰਦੇ ਆ, ਉਹ ਇਹਨਾਂ ਦੀਆਂ ਸਰਕਾਰਾਂ ਹੀ ਪਾਲਦੀਆਂ ਨੇ। ਇਹਨਾਂ ਤੋਂ ਵੱਡਾ ਗੁੰਡਾ ਕੌਣ ਹੈ? ਮਤਲਬ ਉਨਾਓ ਮਰਡਰ ਕੇਸ ਦੇ ਵਿੱਚ ਕੁਲਦੀਪ ਸੈਂਗਰ ਕਿਹਦਾ ਬੰਦਾ ਸੀ? ਜਿਹੜਾ ਉਹ ਕੁਸ਼ਤੀ ਦਾ ਸੰਘ ਦਾ ਮੈਂਬਰ ਸੀ ਬ੍ਰਿਜ ਭੂਸ਼ਣ, ਉਹ ਕੌਣ ਸੀ? ਜਿਹੜਾ ਅਸੀਫਾ ਦਾ ਕਤਲ ਕਰਨ ਵਾਲਾ ਸੀ ਕਸ਼ਮੀਰ ਦੇ ਵਿੱਚ, 5-7 ਦਿਨ ਉਸ ਲੜਕੀ ਦੇ ਨਾਲ, 8 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕਰਨ ਵਾਲਾ, ਉਹ ਕਿਹਦਾ ਨੇੜਲਾ ਸੀ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ। ਉਹ ਨੇ ਅਸਲ ਕ੍ਰਿਮੀਨਲ ਤੇ ਲੋਕ ਇਹ ਚੰਗੀ ਤਰ੍ਹਾਂ ਜਾਣਦੇ ਨੇ। ਇੱਥੇ ਕ੍ਰਿਮੀਨਲ ਮਾਈਂਡਡ ਹੋਣ ਦਾ ਜਿਹੜਾ ਇਹ ਨਵਾਂ ਤਜਵੀਜ਼ ਸ਼ੁਰੂ ਕਰ ਰਹੇ ਹੈ, ਇਹ ਪੁਰਾਣੀ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ ਕਿ ਇੱਥੇ ਅਸੀਂ ਪ੍ਰਾਈਵੇਟਾਈਜੇਸ਼ਨ ਦਾ ਵਿਰੋਧ ਨਾ ਕਰ ਸਕੀਏ, ਭਗਵੇਂਕਰਨ ਦਾ ਵਿਰੋਧ ਨਾ ਕਰ ਸਕੀਏ, ਨਿੱਜੀਕਰਨ ਦਾ ਵਿਰੋਧ ਨਾ ਕਰ ਸਕੀਏ। ਪਰ ਅਸੀਂ ਮਤਲਬ ਉਸ ਚੀਜ਼ ਦੇ ਉੱਤੇ ਅੱਜ ਵੀ ਕੱਲ੍ਹ ਵੀ ਡਟੇ ਸੀ, ਅੱਜ ਵੀ ਡਟੇ ਆ ਤੇ ਅੱਗੇ ਵੀ ਡਟਦੇ ਰਵਾਂਗੇ, ਉਹ ਤੋਂ ਅਸੀਂ ਪਿੱਛੇ ਨਹੀਂ ਹਟਣ ਲੱਗੇ।
ਜਿਵੇਂ ਸੈਨੇਟ ਚੋਣਾਂ ਦੀ ਗੱਲ ਆ ਕਿ 1 ਸਾਲ ਹੋ ਗਿਆ ਉਹ ਸੈਨੇਟ ਚੋਣਾਂ ਜਿਹੜੀਆਂ ਨਹੀਂ ਹੋਈਆਂ, ਮੰਗ ਸਮੇਂ-ਸਮੇਂ ਤੇ ਉੱਠ ਰਹੀ ਆ। ਤੁਹਾਨੂੰ ਨਹੀਂ ਲੱਗਦਾ ਕਿ ਉਦੋਂ ਹੀ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਹਮਣੇ ਆਉਣ ਲੱਗੀਆਂ ਸੀ ਕਿ ਜੇ ਸੈਨੇਟ ਚੋਣਾਂ ਹੀ ਸੈਨੇਟ ਬੰਦ ਹੋ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੈਨੇਟ ਸਿੰਡੀਕੇਟ ਨੂੰ ਇਹ ਭੰਗ ਕਰ ਦੇਣਗੇ? ਉਦੋਂ ਵੀ ਇਸ ਚੀਜ਼ ਦੀ ਆਵਾਜ਼ ਇਸ ਪੱਧਰ ਤੇ ਉੱਠੀ ਜਿਸ ਪੱਧਰ ਤੇ ਹੁਣ ਉੱਠ ਰਹੀ ਹੈ?
ਨਹੀਂ ਜੀ, ਮਤਲਬ ਇਹਦੇ ਵਿੱਚ ਕੀ ਹੈ ਨਾ, ਮਤਲਬ ਜਦੋਂ ਜਮਾਂ ਹੁਣ ਕਹੀਏ ਵੀ ਆਪਾਂ ਪਾਣੀ ਸਿਰ ਤੋਂ ਲੰਘ ਜਾਂਦਾ ਹੈ ਨਾ, ਉਦੋਂ ਮਸਲਾ ਜ਼ਿਆਦਾ ਭਖਦਾ ਗਾ।
ਪਾਣੀ ਸਿਰ ਤੋਂ ਉੱਤਰ। ਹਾਂ ਹਾਂ ਹਾਂ
ਹੁਣ ਇਹ ਮਸਲਾ ਰੌਲਾ ਬਹੁਤ ਪਹਿਲਾਂ ਤੋਂ ਚੱਲਦਾ ਆ ਰਿਹਾ।
ਹਾਂ
ਜਿਹੜੀ ਇਹ ਤਰਕੇ ਦਿੰਦੇ ਨੇ ਨਾ ਵੀ ਸਿਆਸੀ ਦਖਲ ਜ਼ਿਆਦਾ ਜੀ, ਸੈਨੇਟ ਬਹੁਤ ਵੱਡੀ ਹੈ ਤੇ ਵੱਡੀ ਹੋਣ ਕਰਕੇ ਇਹਦੇ 'ਚ ਕੰਮ ਕਰਨੇ ਔਖੇ ਹੈ।
ਹੂੰ ਹੂੰ
ਫਿਰ ਉੱਥੇ ਅਸੀਂ ਇਹ ਤਰਕ ਵੀ ਦਿੱਤਾ, ਲਾਅ ਡਿਪਾਰਟਮੈਂਟ ਦੇ ਵਿੱਚ ਇੱਕ ਡਿਸਕਸ਼ਨ ਹੋਈ ਸੀਗੀ, ਉੱਥੇ ਸਾਡੀ ਵਾਹਵਾ ਬਹਿਸੋ ਬਹਿਸੀ ਹੋਈ ਇਹਨਾਂ ਦੀ ਜਿਹੜੀ ਸੰਘ ਦੀ ਜਥੇਬੰਦੀ ABVP।
ਹੂੰ ਹਾਂ
ਕਹਿੰਦੇ ਜੀ ਵੇਖੋ ਸੈਨੇਟ ਮੈਂਬਰ ਆਉਂਦੇ ਤਾਂ ਹੈ ਨਹੀਂ, ਉਹ ਢਿੱਲ ਮੱਠ ਕਰਦੇ ਆ, ਹਨਾ। ਅਸੀਂ ਉਹਨਾਂ ਨੂੰ ਇਹੀ ਸਵਾਲ ਕੀਤਾ ਵੀ ਪਾਰਲੀਮੈਂਟ ਵਾਲੇ ਵੀ ਨਿਕੰਮੇ ਨੇ, ਹਨਾ, ਫਿਰ ਤਾਂ ਅੱਜ ਆਪਾਂ ਮੋਦੀ ਨੂੰ ਵੀ ਲਾਹ ਦਿੰਦੇ ਆ, ਉਹ ਵੀ ਉਸ ਪਾਰਲੀਮੈਂਟ ਤੋਂ ਚੁਣ ਕੇ ਆਇਆ ਹੈਗਾ ਨਾ।
ਹੂੰ ਹੂੰ ਹਾਂ ਹਾਂ ਹਾਂ
ਪਾਰਲੀਮੈਂਟ ਨੂੰ ਹੀ ਖਤਮ ਕਰੋ, ਲੋਕ ਸਭਾ ਨੂੰ ਖਤਮ ਕਰੋ, ਹਨਾ। ਉੱਥੇ ਬੈਠਣ ਵਾਲੇ ਲੋਕ ਨੇ, ਉਹਨਾਂ ਦੇ ਜਿਹੜੇ ਛਿੱਤਰ ਨੇ ਉਹ ਲੋਕ ਮਾਰਨਾ ਜਾਣਦੇ ਨੇ, ਹਨਾ, ਉਹ ਕਿਵੇਂ ਮਾਰਦੇ ਨੇ, ਪਰ ਉਸ ਅਦਾਰੇ ਨੂੰ ਹੀ ਖਤਮ ਕਰ ਦੇਣਾ, ਹਨਾ, ਇਹ ਜਮਹੂਰੀਅਤ ਦਾ ਜਿਹੜਾ ਘਾਣ ਹੈ ਇਹ ਕਰਨਾ ਜਾਣਦੇ ਨੇ।
ਹੂੰ ਹੂੰ
ਤੇ ਇਹ ਬਹੁਤ ਗੱਲ 2018-17 ਬਹੁਤ ਚਿਰ ਤੋਂ ਚੱਲੀ ਆ ਰਹੀ ਹੈ ਤੇ ਸੈਨੇਟ ਦੀਆਂ ਮੀਟਿੰਗਾਂ ਆਨਲਾਈਨ ਪਈਆਂ ਨੇ, ਉਹ ਤੁਸੀਂ ਕੱਢ ਕੇ ਵੇਖੋ, ਉਹਦੇ 'ਚ ਇਹ ਡਿਸਕਸ਼ਨਾਂ ਹੁੰਦੀਆਂ ਨੇ ਜੀ ਮੈਂਬਰ ਜ਼ਿਆਦੇ ਨੇ।
ਹੂੰ ਹੂੰ
ਤੇ ਇਹ ਕਹਿਣ ਵਾਲੇ ਲੋਕ ਕੌਣ ਨੇ? ਇਹ ਕਹਿਣ ਵਾਲੇ ਲੋਕ ਸਤਪਾਲ ਜੈਨ, ਸੰਜੇ ਟੰਡਨ, ਜਿਹੜੇ ਭਾਜਪਾ RSS ਦੇ ਸਰਪ੍ਰਸਤ ਨੇ, ਇੱਥੇ ਸ਼ਾਖਾਵਾਂ ਦੇ ਚੀਫ ਗੈਸਟ ਬਣਦੇ ਆ ਜਿਹੜੇ, ਉਹੀ ਲੋਕ ਨੇ।
ਹੂੰ ਹੂੰ
ਤੇ ਉਹਨਾਂ ਦੀ ਹੀ ਇੱਕ ਕਮੇਟੀ 2021 ਦੇ ਵਿੱਚ ਬਣਾਈ ਜਾਂਦੀ ਹੈ, ਜਿਹ 'ਚ ਸੰਜੇ ਟੰਡਨ GNDU ਦਾ VC ਤੇ ਇੱਥੋਂ ਦਾ VC ਹੁੰਦਾ ਗਾ, ਉਹੀ ਰਿਕਮੈਂਡ ਕਰਦੇ ਆ ਕਿ 91 ਮੈਂਬਰੀ ਤੋਂ 31 ਮੈਂਬਰੀ ਕਰੋ, ਜਿਹਦੇ ਵਿੱਚ ਪੰਜਾਬ ਦੀਆਂ ਕਨਸਟੀਚੁਐਂਸੀਜ਼ ਬਾਹਰ ਕੱਢ ਕੇ ਮਾਰੋ।
ਹਾਂ ਹੂੰ
ਹੁਣ ਉਦੋਂ ਬਾਅਦ 2021 ਦੇ ਵਿੱਚ ਹੀ ਇਹ ਜਿਹੜੀਆਂ ਅਗਲੀ ਸੈਨੇਟ ਦੀਆਂ ਇਲੈਕਸ਼ਨਸ ਨੇ ਉਹ ਕਰਵਾਉਂਦੇ ਨਹੀਂ।
ਹੂੰ
ਹਾਈ ਕੋਰਟ ਦੇ ਵੱਲੋਂ ਆ ਜਾਂਦੀ ਹੈ ਵੀ ਹਰੀ ਝੰਡੀ ਹਾਂ ਦੋ, ਉਹ ਵੀ ਲੋਕਾਂ ਦੇ ਦਬਾਅ ਤੇ ਵੀ ਤੁਸੀਂ ਸੈਨੇਟ ਇਲੈਕਸ਼ਨ ਕਰਵਾਓ। ਤਾਂ 2021 ਦੇ ਵਿੱਚ ਲੋਕਡਾਊਨ ਦੇ ਵਿੱਚ ਸਤੰਬਰ ਮਹੀਨੇ, ਅਗਸਤ ਮਹੀਨੇ ਦੇ ਵਿੱਚ ਇਸੇ ਜਗ੍ਹਾ ਦੇ ਉੱਤੇ ਇੱਕ ਪ੍ਰੋਟੈਸਟ ਚੱਲਦਾ ਸੈਨੇਟ ਇਲੈਕਸ਼ਨ ਨੂੰ ਕਰਵਾਉਣ ਦੇ ਲਈ, ਤੇ ਉਹ ਜਿੱਤਿਆ ਜਾਂਦਾ ਗਾ, ਇਹਨਾਂ ਨੂੰ ਝੁਕਣਾ ਪੈਂਦਾ ਗਾ।
ਹੂੰ ਹੂੰ
ਹੁਣ 2022 ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀਆਂ ਨੇ ਤਾਂ 22, 23, 24 ਰਹਿਣੀ ਇਹ ਸੈਨੇਟ ਕਦੋਂ ਤੱਕ ਸੀ?
ਹੂੰ ਹੂੰ
25 ਤੱਕ, 31 ਅਕਤੂਬਰ 2025 ਤੱਕ ਇਹ ਸੈਨੇਟ ਦਾ ਕਾਰਜਕਾਲ ਸੀ। ਪਰ ਇਹਨਾਂ ਨੇ ਇੱਕ ਸਾਲ ਪਹਿਲਾਂ ਇੱਕ ਤਾਂ ਗੈਰ ਸੰਵਿਧਾਨਕ ਢੰਗ ਨਾਲ ਉਹਨੂੰ ਖਤਮ ਕਰਤਾ। ਫਿਰ ਇਹ ਕੀ ਕਹਿੰਦੇ ਜੀ, ਹੁਣ ਅਗਲੀਆਂ ਜਿਹੜੀਆਂ ਇਲੈਕਸ਼ਨਾਂ ਅਸੀਂ ਕਰਾਵਾਂਗੇ ਉਹ ਕੁਝ ਚੇਂਜਸ ਕਰਕੇ ਕਰਾਵਾਂਗੇ, ਤੇ ਉਹ ਚੇਂਜਸ ਕਿਹੜੀਆਂ ਹੋਣਗੀਆਂ ਇਹ ਅਸੀਂ ਤੈਅ ਕਰਾਂਗੇ ਪਿਛਲੀਆਂ ਬਣੀਆਂ ਹੋਈਆਂ ਕਮੇਟੀਆਂ ਤੇ। ਹੁਣ ਤੁਸੀਂ ਇਹ ਲੜੀ ਦੇਖੋ ਕਿੱਥੋਂ ਗੱਲ ਤੁਰੀ ਆ ਰਹੀ ਹੈ। ਭਾਜਪਾ ਸਰਕਾਰ 2014 ਦੇ ਵਿੱਚ ਸੱਤਾ ਦੇ ਵਿੱਚ ਆਉਂਦੀ ਹੈ, ਉਦੋਂ ਬਾਅਦ ਇੱਥੋਂ ਦੀ ਜਿਹੜੀ ਸੈਨੇਟ ਹੈ ਉਹਦੇ ਵਿੱਚ ਭਾਜਪਾ ਦੀ ਦਖਲਅੰਦਾਜ਼ੀ ਵੱਧਦੀ ਹੈ। ਇੱਥੇ ਬਿਆਨ ਆਉਣੇ ਸ਼ੁਰੂ ਹੁੰਦੇ ਨੇ, ਉਹਨਾਂ ਦੇ ਬੰਦੇ ਫਿੱਟ ਕੀਤੇ ਜਾਂਦੇ ਨੇ, ਨੋਮੀਨੇਸ਼ਨ ਦੇ ਵਿੱਚ ਇਹਨਾਂ ਦੇ ਬੰਦੇ ਆਉਂਦੇ ਨੇ, ਉਹ ਇਹ ਗੱਲ ਤੋਰਦੇ ਨੇ, ਉਹਨਾਂ ਦੇ ਆਧਾਰ ਤੇ ਕਮੇਟੀ ਵਾਈਸ ਪ੍ਰੈਜ਼ੀਡੈਂਟ ਵੱਲੋਂ ਤਿਆਰ ਕੀਤੀ ਜਾਂਦੀ ਹੈ। ਉਹ ਕਮੇਟੀ ਦੀ ਰეკਮੈਂਡੇਸ਼ਨ ਦੇ ਉੱਤੇ ਪਿਛਲੀਆਂ ਇਲੈਕਸ਼ਨ ਵੀ ਇਹ ਰੋਕਦੇ ਨੇ, ਲੋਕ ਦਬਾਅ ਅੱਗੇ, ਵਿਦਿਆਰਥੀਆਂ ਦੇ ਦਬਾਅ ਅੱਗੇ ਝੁਕਦੇ ਹੋਏ ਉਹਨੂੰ ਪੂਰਾ ਕਰਦੇ ਨੇ। ਹੁਣ ਇਹਨਾਂ ਨੂੰ ਆਇਆ ਡੰਡਾ ਅਸੀਂ ਤੇਜ਼ ਕੀਤਾ ਹੀ ਹੋਇਆਗਾ ਸਾਰੇ ਲੋਕਾਈ ਦੇ ਉੱਤੇ, ਪਹਿਲਾਂ ਵੀ ਹੋਰ ਨਵੇਂ ਕਾਨੂੰਨ ਸਡੀਸ਼ਨ ਵਾਲੇ ਤੇਜ਼ ਕਰ ਹੀ ਦਿੱਤੇ ਆ, ਤਾਂ ਇਹ ਅੱਜ ਡੰਡਾ ਜੇ ਤੇਜ਼ ਹੈ ਤਾਂ ਫਿਰ ਲੱਗਦੇ ਹੱਥ ਹੁਣ ਦੁਬਾਰੇ ਇਹਦੀ ਗੱਲ ਛੇੜੋ। ਤੇ ਅੱਜ ਇਹਨਾਂ ਨੇ ਗੱਲ ਪੂਰੇ ਤੌਰ ਤੇ ਛੇੜੀ ਹੈ ਕੇਂਦਰੀਕਰਨ ਦੀ। 2022 ਦੇ ਵਿੱਚ ਛੇੜੀ ਸੀਗੀ, ਉਦੋਂ ਇਹਨਾਂ ਨੇ ਇੱਕ ਹਾਈ ਕੋਰਟ ਦੇ ਵਿੱਚ ਕਿਸੇ ਇੱਥੋਂ ਦੇ ਅਧਿਆਪਕ ਨੇ ਪਟੀਸ਼ਨ ਪਾਈ ਕਿ ਜੀ ਸਾਡਾ ਜਿਹੜਾ ਇੱਥੇ ਰੂਲ ਲਾਗੂ ਹੁੰਦੇ ਨੇ ਉਹ ਸੈਂਟਰ ਤੇ ਲਾਗੂ ਹੋਣ। ਹੁਣ ਉਹ ਕਿਉਂ ਲਾਗੂ ਹੋਣ? ਕਿਉਂਕਿ ਇਹਨਾਂ ਨੇ 5 ਸਾਲ ਵੱਧ ਤਨਖਾਹਾਂ ਲੈਣੀਆਂ, ਤਾਂ ਕਰਕੇ। ਮਤਲਬ ਇੱਥੋਂ ਦੇ ਕੋਈ ਪ੍ਰੋਫੈਸਰ ਵੀ ਐਡੇ ਨਖਿੱਧ ਹੋ ਚੁੱਕੇ ਨੇ ਕਿ ਆਪਦੀ 5 ਸਾਲ ਦੀ ਕੁਛ ਤਨਖਾਹ ਦੇ ਲਈ ਇਸ ਯੂਨੀਵਰਸਿਟੀ ਨੂੰ ਉਸ ਕੇਂਦਰ ਦੇ ਹੱਥ ਦੇ ਵਿੱਚ ਸੌਂਪਣਾ ਚਾਹੁੰਦੇ ਨੇ। ਉਹ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ, ਹਾਈ ਕੋਰਟ ਕਹਿੰਦਾ ਵੀ ਦੇਖੋ ਵੀ ਜੇ ਇਹਨੂੰ ਸੈਂਟਰਲਾਈਜ਼ ਕੀਤਾ ਜਾ ਸਕਦਾ। ਤਾਂ ਅੰਬ ਸਾਹਿਬ 2022 ਦੇ ਵਿੱਚ 9 ਜੂਨ ਨੂੰ ਵਿਦਿਆਰਥੀ ਜਥੇਬੰਦੀਆਂ, ਪੰਜਾਬ ਦੀਆਂ ਜਥੇਬੰਦੀਆਂ, ਇੱਥੋਂ ਜਥੇਬੰਦੀਆਂ, ਉਹਨਾਂ ਦਾ ਇਕੱਠ ਹੁੰਦਾ ਹੈਗਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਗਵਰਨਰ ਹਾਊਸ ਵੱਲ ਮਾਰਚ ਕਰਦੇ ਹਾਂ ਤੇ ਸਾਨੂੰ ਰੋਕਣ ਵਾਲੀ ਪੰਜਾਬ ਸਰਕਾਰ ਹੁੰਦੀ ਹੈ। ਤੇ ਉਦੋਂ ਉਹ ਜਿਹੜਾ ਅਮਿਤ ਸ਼ਾਹ ਹੈ ਉਹਨੂੰ ਬਿਆਨ ਦੇਣਾ ਪੈਂਦਾ ਕੇਂਦਰੀਕਰਨ ਅਸੀਂ ਨਹੀਂ ਕਰਨ ਲੱਗੇ। ਤਾਂ ਇਹ ਇੱਕ ਲੜੀ ਹੈ, 2022 ਦੇ ਵਿੱਚ ਫੇਲ ਹੋਏ, ਅੱਜ 2025 ਦੇ ਵਿੱਚ ਸਿੱਧਾ ਨੋਟੀਫਿਕੇਸ਼ਨ ਕੱਢ ਕੇ ਮਾਰਿਆ ਕਿ ਸੈਨੇਟ ਅੱਜ ਤੋਂ ਅਸੀਂ ਤੋੜ ਰਹੇ ਹਾਂ, ਤਾਂ ਕਰਕੇ ਅੱਜ ਇੱਥੇ ਅੰਜਾਮ ਆਇਆ। ਅੱਜ ਜਦੋਂ ਇਹ ਰੌਲਾ ਉੱਠਿਆਗਾ ਫਿਰ ਅੱਜ ਸਿੱਧੇ ਤੌਰ ਤੇ ਕੇਂਦਰੀਕਰਨ ਦਾ ਹੈ ਕਿ ਜਿੰਨੀ ਮਾੜੀ ਮੋਟੀ ਬਚੀ ਖੁਚੀ ਖੁਦਮੁਖਤਿਆਰੀ ਸੀ ਇਹ ਖੋਹ ਕੇ ਲੈ ਚੱਲੇ।
ਆਖਰੀ ਸਵਾਲ ਹੈ, ਇਹ ਦੱਸਿਓ ਕਿ ਮੋਰਚਾ ਸਿਰਫ ਇਹ ਨੋਟੀਫਿਕੇਸ਼ਨ ਨੂੰ ਮਤਲਬ ਦੁਬਾਰਾ ਸਿੰਡੀਕੇਟ ਨੂੰ ਬਹਾਲ ਕਰਾਉਣ ਤੱਕ ਆ ਜਾਂ ਫਿਰ ਚੋਣਾਂ, ਕਿਉਂਕਿ ਜਿਹੜੀਆਂ ਰੁਕੀਆਂ ਹੋਈਆਂ ਨੇ ਚੋਣਾਂ, ਉਹਨਾਂ ਤੱਕ ਜਾਰੀ ਰਹੂਗਾ, ਜਾਂ ਫਿਰ ਜਦੋਂ ਇਹ ਨੋਟੀਫਿਕੇਸ਼ਨ ਨੂੰ ਰੱਦ ਕਰਦੇ ਨੇ, ਪੂਰਨ ਰੂਪ ਦੇ ਵਿੱਚ ਰੱਦ ਕਰਦੇ ਨੇ, ਉਦੋਂ ਤੱਕ ਇਹ ਮੋਰਚਾ ਆ?
ਦੇਖੋ ਜੀ, ਮਤਲਬ ਇਹ ਅਸੀਂ ਨਾ ਕੱਲ ਵੀ ਇੱਕ ਨੋਟੀਫਿਕੇਸ਼ਨ ਆਇਆ ਸੀਗਾ ਹਨਾ, ਉਹ ਨੋਟੀਫਿਕੇਸ਼ਨ ਵੀ ਇੱਕ ਜਾਣ ਕੇ ਇੱਕ ਮਨਸੂਬਾ ਸੀ ਇਹਨਾਂ ਦਾ ਕਿ ਲੋਕਾਂ ਦੇ ਵਿੱਚ ਭੁਲੇਖਾ ਪਾਇਆ ਜਾਵੇ ਵੀ ਮੋਰਚਾ ਤਾਂ ਜੀ ਫਤਿਹ ਹੋ ਗਿਆ ਹਨਾ, ਪੰਜਾਬ ਸਰਕਾਰ ਨੂੰ ਆਪਦੀ ਮਿਲ ਜੂਗੀ, ਸੈਂਟਰ ਦੀ ਸਰਕਾਰ ਨੂੰ ਆਪਦੀ ਮਿਲ ਜੂਗੀ, ਹਾਂਜੀ ਅਸੀਂ ਵਾਪਸ ਲੈ ਲਿਆ। ਹੁਣ ਉਹਦੇ ਵਿੱਚ ਕੁਝ ਬਦਲਾਅ ਨਹੀਂ ਕਰੇ ਗਏ ਹਨਾ, ਤਾਂ ਉਹਦੇ ਕਰਕੇ ਹੁਣ ਇਹ ਮੰਗ ਵੀ ਸਪਸ਼ਟ ਕਰਨੀ ਜ਼ਰੂਰੀ ਹੋ ਜਾਂਦੀ ਹੈ ਸਾਡੇ ਲਈ ਕਿ ਇਹਦੇ ਕੀ ਪੜਾਅ ਹੋਣਗੇ। ਹੁਣ ਸਾਡੀ ਇਹ ਮੰਗ ਹੈ ਕਿ ਰੀਇਨਸਟੇਟ ਸੈਨੇਟ ਹਨਾ। ਹੁਣ ਇਹਦਾ ਮਤਲਬ ਕੀ ਹੈ? ਇੱਕ ਤਾਂ ਸੈਂਟਰ ਦੀ ਸਰਕਾਰ ਜਿਹਦੇ ਕੋਲੇ ਪਾਵਰ ਨਹੀਂ ਹੈਗੀ ਸੈਨੇਟ ਦੇ ਵਿੱਚ ਕੁਝ ਚੇਂਜਸ ਕਰਨ ਦੀ, ਉਹ ਗੈਰ ਸੰਵਿਧਾਨਕ ਢੰਗ ਨਾਲ ਜਿਹੜਾ ਨੋਟੀਫਿਕੇਸ਼ਨ ਉਹਨੇ ਕੱਢਿਆ, ਪਹਿਲਾਂ ਤੋਂ ਨੋਟੀਫਿਕੇਸ਼ਨ ਵਾਪਸ ਲਿਆ ਜਾਵੇ। ਇਹਦੇ ਨਾਲ ਕੀ ਹੈ, ਜਿਹੜੀ ਪੁਰਾਣੀ ਸੈਨੇਟ ਦਾ ਸਟਰਕਚਰ ਹੈ ਹਨਾ, ਉਹ ਸਾਡੇ ਮੂਹਰੇ ਇੱਕ ਅੰਸ਼ਕ ਜਿੱਤ ਦੇ ਤੌਰ ਤੇ ਆ ਜਾਊਗਾ।
ਦੂਜੇ ਨੰਬਰ ਤੇ ਕੀ ਹੈ ਕਿ ਜਿਹੜੀ ਨਵੀਂ ਸੈਨੇਟ ਹੈ, ਜਿਹੜੀ ਅਗਲੀ ਹੁਣ ਬਣੂਗੀ, ਉਹਦੀਆਂ ਚੋਣਾਂ ਦੀ ਡੇਟ ਅਨਾਉਂਸ ਕਰੀ ਜਾਵੇ, ਕਿਉਂਕਿ ਇਹ ਲਗਾਤਾਰ ਹਰ ਮਤਲਬ 2-2 ਸਾਲਾਂ ਬਾਅਦ ਇਹ ਕੋਸ਼ਿਸ਼ ਕਰਦੇ ਨੇ ਕਿ ਨਹੀਂ ਜੀ, ਅਸੀਂ ਡੇਟ ਨਹੀਂ ਅਨਾਉਂਸ ਕਰ ਰਹੇ, ਅਸੀਂ ਚੇਂਜਸ ਕਰਦੀਆਂ ਨੇ। ਤਾਂ ਸਾਨੂੰ ਇਹ 100% ਯਕੀਨ ਹੈ ਕਿ ਇਸ ਵਾਰ ਵੀ ਜੇ ਡੇਟਾਂ ਨਾ ਅਨਾਉਂਸ ਹੋਈਆਂ ਤਾਂ ਅਗਲੇ ਇੱਕ ਅੱਧੇ ਸਾਲ 'ਚ ਇਹਨਾਂ ਨੇ ਫੇਰ ਕਹਿਣਾ ਜੀ ਹਾਂਜੀ, ਅਸੀਂ ਤਾਂ ਬਦਲਾਅ ਕਰ ਰਹੇ ਹਾਂ। ਤਾਂ ਜਿਹੜੀ ਸੈਨੇਟ ਨੂੰ ਬਚਾਉਣ ਦੀ ਲੜਾਈ ਹੈ, ਉਹ ਲੜਾਈ ਨੋਟੀਫਿਕੇਸ਼ਨ ਵਾਪਸ ਕਰਾਉਣ ਦੀ ਤੇ ਉਹਦੇ ਨਾਲ ਹੀ ਸੈਨੇਟ ਚੋਣਾਂ ਦੀ ਡੇਟ ਦੀ ਮੰਗ ਦੇ ਨਾਲ ਜਾ ਜੁੜਦੀ ਹੈ। ਉਹ ਤੋਂ ਬਿਨਾਂ ਅਸੀਂ ਇਹ ਕਹਿ ਨਹੀਂ ਸਕਦੇ ਕਿ ਇਹ ਜਿਹੜਾ ਸੰਘਰਸ਼ ਹੈ ਉਹ ਫਤਿਹ ਹੋ ਚੁੱਕਿਆ ਹੈ। ਉਹਦੇ ਲਈ ਹੀ ਸਾਡੀ ਜਿਹੜੀ ਕਾਲ ਹੈ ਅਗਲੀ 10 ਤਰੀਕ ਦੀ, ਉਹ ਵੀ ਬਰਕਰਾਰ ਹੈ। 10 ਤਰੀਕ ਨੂੰ ਅਸੀਂ ਯੂਨੀਵਰਸਿਟੀ ਦੇ ਵਿੱਚ ਹੜਤਾਲ ਕਰ ਰਹੇ ਹਾਂ। ਪੰਜਾਬ ਦੀਆਂ ਇੱਥੋਂ ਨਾਲ ਲੱਗਦੇ ਇਲਾਕੇ ਦੀਆਂ ਸਮੂਹ ਵਿਦਿਆਰਥੀ ਜਨਤਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸਾਡੇ ਹੱਕ ਦੇ ਵਿੱਚ ਪਹੁੰਚ ਰਹੀਆਂ ਨੇ ਤੇ ਇੱਥੇ ਇੱਕ ਵੱਡਾ ਜਿਹੜਾ ਇਕੱਠ ਹੈ ਉਹ ਅਸੀਂ ਕਰਕੇ ਆਰਗੇਨਾਈਜ਼ ਇਹਨਾਂ ਨੂੰ ਇੱਕ ਸੱਦਾ ਦੇਵਾਂਗੇ ਕਿ ਸੈਂਟਰ ਦੀ ਸਰਕਾਰ ਦੀ ਵਾਰੀ ਹੁਣ ਆ ਚੁੱਕੀ ਹੈ, ਬਹੁਤ ਬਚ ਬਚ ਕੇ ਨਿਕਲ ਰਹੀ ਹੈ, ਹਨਾ। ਹੁਣ ਇਹ ਹੋਰ ਭੱਜ ਕੇ ਨਹੀਂ ਨਿਕਲ ਸਕਦੀ। ਪੰਜਾਬ ਦੇ ਲੋਕ, ਇਸ ਯੂਨੀਵਰਸਿਟੀ ਦੇ ਲੋਕ ਇਹਨੂੰ ਸਿੱਧੇ ਹੋ ਕੇ ਟੱਕਰਨਗੇ।
ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸੋ PSU ਲਲਕਾਰ ਤੋਂ ਵੀ ਵਿਦਿਆਰਥੀ ਆਗੂ ਮੇਰੇ ਨਾਲ ਸੀ, ਗੱਲਬਾਤ ਕੀਤੀ ਆ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।